ਸਿੱਧਾ ਪੁੱਛਦਾ, ਪੰਜਾਬ ਦੇ ਵਿਦਵਾਨਾਂ ਬਾਰੇ ਤੁਹਾਡਾ ਕੀ ਓਪੀਨੀਅਨ ਹੈ? ਤਾਂ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਕਈ ਵਾਰ ਰਿਐਲਿਟੀ ਪਤਾ ਹੀ ਨਹੀਂ ਹੁੰਦਾ ਵੀ ਜਦੋਂ ਆਲੋਚਨਾ ਕਰਦੇ ਨੇ ਉਹ?
ਹਾਂ, ਮੇਰਾ ਜਿਹੜਾ ਮੈਂ ਉੱਤੇ ਗੱਲ ਵੀ ਇਹ ਕਹਿੰਦਾ ਵੀ ਜਾਅਲੀ ਵਿਦਵਾਨ ਬੋਲੀ ਦਾ ਮਿਆਰ ਹੈ ਉਹਨੂੰ ਸਿੱਟ ਰਹੀ ਹੈ ਤੇ ਬਾਹਲਾ ਜਾਣੀ ਕਿ ਡਿਸਟਰਬ ਇਸ ਤਰੀਕੇ ਨਾਲ ਕਰ ਰਹੀ ਹੈ ਵੀ ਐਂ ਲੱਗਣ ਲਾ ਦਿੰਦੇ ਨੇ ਉਹ ਗਲਤ ਪੋਸਟਾਂ ਪਾ ਪਾ ਜਾਂ ਆਪਦਾ ਗਿਆਨ ਨਜਾਇਜ਼ ਥੋਪ ਥੋਪ ਵੀ ਹਰ ਮਸਲੇ 'ਚ ਹਰ ਬੰਦੇ ਦਾ ਬੋਲਣਾ ਜ਼ਰੂਰੀ ਹੈ। ਹਾਲਾਂਕਿ ਹਰ ਮਸਲੇ 'ਚ ਹਰ ਬੰਦੇ ਦਾ ਬੋਲਣਾ ਜ਼ਰੂਰੀ ਨਹੀਂ ਹੁੰਦਾ।
ਪਾਕਿਸਤਾਨ ਜਾਂ ਲਾਹੌਰ ਦੀ ਪਹਿਲੀ ਸਵੇਰ ਕਿਵੇਂ ਦੀ ਸੀਗੀ, ਕਿਵੇਂ ਮਹਿਸੂਸ ਹੋਇਆ, ਤਸੱਲੀ ਭਰੀ ਸੀ?
ਬਿਨਾਂ ਪੱਗ ਤੋਂ ਆਪਦੇ ਆਪ ਨੂੰ ਸਰਦਾਰ ਜੀ ਅਖਵਾ ਕੇ ਇਹ ਮੈਨੂੰ ਬੜਾ ਲੱਗਿਆ ਯਾਰ ਵੀ ਮੈਂ ਕਿਤੇ ਗਲਤ ਹਾਂ, ਬਹੁਤ ਗਲਤ ਹਾਂ। ਤਾਂ ਸਾਦੇ ਨੇ, ਬ੍ਰਾਂਡ ਕਲਚਰ ਤੋਂ ਬਚੇ ਨੇ ਪਿੰਡ, ਤਾਂ ਉਹਨੇ ਸਾਡੇ ਨੂੰ ਸੌਖੇ ਨੇ।
ਕੀ ਲਾਹੌਰੀਏ ਸਿੱਖਾਂ ਨੂੰ ਮਿਸ ਕਰਦੇ ਨੇ?
ਲਾਹੌਰੀਏ ਸਿੱਖਾਂ ਨੂੰ ਵੀ ਮਿਸ ਕਰਦੇ ਨੇ, ਲਾਹੌਰੀਏ ਅੰਮ੍ਰਿਤਸਰ ਨੂੰ ਮਿਸ ਕਰਦੇ ਨੇ, ਲਾਹੌਰੀਏ ਜਲੰਧਰ ਨੂੰ ਮਿਸ ਕਰਦੇ ਨੇ ਤੇ ਲਾਹੌਰੀਏ ਮਹਾਰਾਜਾ ਰਣਜੀਤ ਸਿੰਘ ਨੂੰ ਮਿਸ ਕਰਦੇ ਨੇ।
ਕਿ ਉਹਨਾਂ ਲੋਕਾਂ ਨੇ ਵੰਡ ਨੂੰ ਕਬੂਲ ਲਿਆ? ਬਹੁਤ ਸਾਰੇ ਜਿਹੜੇ ਪੁਰਾਣੇ ਬੰਦੇ ਐ ਉਹਨਾਂ ਨੇ ਇਸ ਚੀਜ਼ ਨੂੰ ਨਾ ਮੰਨਿਆ ਨਹੀਂ ਹੈ।
ਮੈਨੂੰ ਲੱਗਦਾ ਇਹ ਜਿਹੜੀ ਵੰਡ ਨੂੰ ਕਬੂਲਣ ਵਾਲੀ ਤੀਜੀ ਪੀੜ੍ਹੀ ਹੈ, ਨੂੰ ਵਿਖਾਇਆ ਜਾਂਦਾ ਵੀ ਕਿਤੇ ਹਰ ਵੇਲੇ ਉਹ ਸਾਜ਼ਿਸ਼ਾਂ ਹੀ ਬਣਾਈ ਜਾਂਦੇ ਨੇ ਦੂਜੇ ਮੁਲਕ ਨੂੰ ਢਾਉਣ ਦੀਆਂ, ਹਨਾ। ਕਿਸੇ ਕੌਮ ਦੇ 40 50 ਸਾਲ ਇਸ ਕੰਮ 'ਚ ਹੀ ਲੰਘ ਜਾਣ ਵੀ ਉਹਨੂੰ ਇਹੀ ਨਾ ਸਮਝ ਆਵੇ ਮੈਂ ਰਹਿਣਾ ਕਿੱਥੇ ਹੈ। ਤਾਂ ਮੈਂ ਬਾਹਰ ਆਉਣ ਜਾਣ ਦੇ ਖਿਲਾਫ ਨਹੀਂ ਹੈ, ਮੈਂ ਕਹਿੰਦਾ ਬਾਹਰ ਆਈਏ ਕਮਾਈਏ, ਪਰ ਅਸੀਂ ਜਿਹੜਾ ਆਡਾ ਗੋਡਾ ਪੱਟ ਕੇ ਹੀ ਵੇਚ ਕੇ ਹੀ ਬਾਹਰ ਆਉਣ ਲੱਗ ਗਏ ਉੱਥੋਂ, ਜਾਂ ਇੱਥੇ ਕੋਈ ਕਾਰੋਬਾਰ ਸੈੱਟ ਕਰਕੇ ਉਦੋਂ ਬਾਅਦ ਕਹਿੰਦੀ ਹੁਣ ਉੱਥੇ ਵੇਚ ਦਈਏ, ਉੱਥੇ ਕੀ ਆ, ਉਹ ਚੀਜ਼ ਮੈਨੂੰ ਲੱਗਦਾ ਅਸੀਂ ਬਹੁਤ ਗਲਤ ਕਰ ਰਹੇ ਹਾਂ। ਪੰਜਾਬ ਉਹ ਧਰਤੀ ਹੈ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਬਾਬੇ ਨਾਨਕ ਦੀ ਧਰਤੀ ਹੈ, ਤੇ ਉਸ ਧਰਤੀ ਨੇ ਜਿਹੜਾ ਵੀ ਉੱਥੇ ਮਿਹਨਤ ਕਰੂਗਾ ਉਹਨੂੰ ਵਾਰੀ ਦੇਣਾ। ਸਾਡੇ ਖੇਤਾਂ ਪਿੰਡਾਂ ਨੇ ਉਜੜੇ ਤਾਂ ਰਹਿਣਾ ਨਹੀਂ ਤੇ ਬਹੁਤਾ ਟਾਈਮ ਬੇਗਾਨਿਆਂ ਵੀ ਸਰਦਾਰ ਜੀ ਕਹਿਣਾ ਨਹੀਂ। ਉਹ ਧਰਤੀ ਨੇ ਵਾਰੀ ਦੇਣਾ, ਪਰ ਵਾਰ ਉਹਨੇ ਕਿਹਨੂੰ ਦੇਣਾ? ਜਿਹੜਾ ਉੱਥੇ ਹਲ ਵਾਹੂਗਾ, ਜਿਹੜਾ ਮਿਹਨਤ ਕਰੂਗਾ। ਜੇ ਅਸੀਂ ਉਹਦੀ ਮਾਲਕੀ ਛੱਡ ਕੇ ਉੱਥੋਂ ਭੱਜ ਕੇ ਪੱਕੇ ਤੌਰ 'ਤੇ ਆਪਦੇ ਨਾਂ ਨਿਸ਼ਾਨ ਚੱਕ ਲਾਂਗੇ ਤਾਂ ਫਿਰ ਉੱਥੇ ਕਬਜ਼ੇ ਵੀ ਕਿਸੇ ਹੋਰਾਂ ਦੇ ਹੋ ਜਾਣਗੇ। ਜਿਵੇਂ ਅਸੀਂ ਲਾਹੌਰ ਦੇ ਕਿਲ੍ਹੇ ਨੂੰ ਜਾ ਕੇ ਦੇਖ ਕੇ ਮਹਿਸੂਸ ਕਰਦੇ ਹਾਂ ਕਦੇ ਸਾਡਾ ਰਾਜ ਹੁੰਦਾ ਸੀ।
Gill Raunta ਜੀ ਸਾਡੇ ਸਟੂਡੀਓ 'ਚ ਪਹੁੰਚ ਗਏ ਨੇ, ਸਾਡੇ ਸ਼ੋਅ 'ਚ ਸ਼ਾਮਲ ਹੋ ਗਏ ਨੇ। ਤੇ ਜੇ ਗੱਲ ਕਰੀਏ Gill Raunta ਜੀ ਦੀ, ਤੇ ਦੇਖੋ ਪਹਿਲੀ ਗੱਲ ਤਾਂ ਉਹਨਾਂ ਨੂੰ ਇੰਟਰੋਡਕਸ਼ਨ ਦੀ ਕੋਈ ਲੋੜ ਨਹੀਂ ਹੈ, ਤੇ ਉਹਨਾਂ ਦੇ ਗੀਤਾਂ ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਬਹੁਤ ਹੀ ਸੋਹਣੀਆਂ ਤੇ ਵਧੀਆ ਆਵਾਜ਼ਾਂ ਨੇ ਉਹਨਾਂ ਦੇ ਗੀਤ ਗਾਏ ਨੇ। ਮਨਮੋਹਨ ਵਾਰਸ ਦਾ ਨਾਮ ਆਉਂਦਾ ਉਹਦੇ ਵਿੱਚ, ਰਾਜਵੀਰ ਜਵੰਦਾ ਦਾ ਨਾਮ ਆਉਂਦਾ ਹੈ, ਗੁਰਨਾਮ ਭੁੱਲਰ ਦਾ ਨਾਮ ਆਉਂਦਾ ਹੈ, ਐਮੀ ਵਿਰਕ ਨੇ ਵੀ ਗਾਣਾ ਗਾਇਆ ਉਹਨਾਂ ਦਾ, ਤੇ ਉਹ ਆਪ ਵੀ ਗਾਉਂਦੇ ਨੇ, ਸੱਚੀਆਂ ਸੁੱਚੀਆਂ ਗੱਲਾਂ ਕਰਦੇ ਨੇ ਉਹਦੇ ਵਿੱਚ। ਜਿਵੇਂ ਦਾ ਜੋ ਚੀਜ਼ਾਂ ਨੂੰ ਜਿਹੜੀਆਂ ਚੀਜ਼ਾਂ ਨੂੰ ਦੇਖਦੇ ਨੇ ਉਵੇਂ ਹੀ ਆਪਣੇ ਗੀਤਾਂ 'ਚ ਲਿਖ ਦਿੰਦੇ ਨੇ, ਗੋਲ-ਮੋਲ ਕੋਈ ਗੱਲ ਹੁੰਦੀ ਨਹੀਂ। ਸਾਡੇ ਸਟੂਡੀਓ 'ਚ ਪਹੁੰਚ ਗਏ ਨੇ, ਐਤਕੀ ਆਏ ਨੇ ਬਤੌਰ ਲੇਖਕ। ਉਹਨਾਂ ਨੇ ਕਿਤਾਬ ਲਿਖੀ ਹੈ ਤੇ ਉਹ ਕਿਤਾਬ ਕਿਸ ਚੀਜ਼ ਦੇ ਉੱਤੇ ਹੈ ਤੇ ਕੀ ਕੁਛ ਉਹਨਾਂ ਨੇ ਦੇਖਿਆ ਹੈਗਾ ਪਾਕਿਸਤਾਨ ਦੇ ਵਿੱਚ, ਉਹਦੇ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਬਹੁਤ ਬਹੁਤ ਸਵਾਗਤ ਹੈ।
Thank you ਬਾਈ, ਬਹੁਤ ਧੰਨਵਾਦ ਤੁਹਾਡਾ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਤੁਸੀਂ ਪਾਕਿਸਤਾਨ ਜਾ ਕੇ ਆਏ ਹੋ, ਖਾਸ ਤੌਰ ਤੇ ਲਾਹੌਰ ਜਾ ਕੇ ਆਏ ਹੋ। ਪਹਿਲਾਂ ਤਾਂ ਇਹ ਦੱਸੋ ਵੀ ਪਾਕਿਸਤਾਨ ਜਾਂ ਲਾਹੌਰ ਦੀ ਪਹਿਲੀ ਸਵੇਰ ਕਿਵੇਂ ਦੀ ਸੀਗੀ, ਕਿਵੇਂ ਮਹਿਸੂਸ ਹੋਇਆ, ਤਸੱਲੀ ਭਰੀ ਸੀ?
ਹੋਟਲ ਦੇ ਕਮਰੇ 'ਚ ਉੱਠਿਆ ਹੀ ਤਾਂ ਮੇਰਾ ਜੀਅ ਕਰਦਾ ਸੀ, ਜਿਵੇਂ ਤੁਸੀਂ ਨਹੀਂ ਕਦੇ ਕਦੇ ਰੇਡੀਓ ਤੇ ਚਲਾਉਂਦੇ ਵੀ ਗੁੱਡ ਮਾਰਨਿੰਗ Calgary, ਮੇਰਾ ਜੀਅ ਕਰਦਾ ਮੈਂ ਕਹਿ ਦਿਆਂ ਗੁੱਡ ਮਾਰਨਿੰਗ ਲਾਹੌਰ। ਬੜਾ ਆਨੰਦ ਵਾਲਾ ਸੀ ਉਹਨੂੰ ਦੇਖਣਾ। ਇੱਕ ਨਾ ਜਿਵੇਂ ਕੋਈ ਚਿਰਾਂ ਦੀ ਕੋਈ ਅੰਦਰ ਤੁਹਾਡੇ ਚਾਹਤ ਹੁੰਦੀ ਆ ਤੇ ਉਹ ਤੁਹਾਡੇ ਪੂਰੀ ਹੋ ਕੇ ਮੂਹਰੇ ਖੜ੍ਹ ਜਾਂਦੀ ਆ। ਲਾਹੌਰ 'ਚ ਵਿਚਰਨਾ ਇਉਂ ਰਿਹਾ।
ਕੀ ਲਾਹੌਰੀਏ ਸਿੱਖਾਂ ਨੂੰ ਮਿਸ ਕਰਦੇ ਨੇ?
ਲਾਹੌਰੀਏ ਸਿੱਖਾਂ ਨੂੰ ਵੀ ਮਿਸ ਕਰਦੇ ਨੇ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੇ ਸਮੇਂ ਨਾਲ ਆਪਦੇ ਦਾਦੇ ਬਾਬਿਆਂ ਤੋਂ ਅਗਾਂਹ ਉਦੋਂ ਵੀ ਪਿਛਲੀਆਂ ਗੱਲਾਂ ਸੁਣੀਆਂ ਹੋਈਆਂ ਨੇ। ਲਾਹੌਰੀਏ ਸਿੱਖਾਂ ਨੂੰ ਵੀ ਮਿਸ ਕਰਦੇ ਨੇ, ਲਾਹੌਰੀਏ ਅੰਮ੍ਰਿਤਸਰ ਨੂੰ ਮਿਸ ਕਰਦੇ ਨੇ, ਲਾਹੌਰੀਏ ਜਲੰਧਰ ਨੂੰ ਮਿਸ ਕਰਦੇ ਨੇ ਤੇ ਲਾਹੌਰੀਏ ਮਹਾਰਾਜਾ ਰਣਜੀਤ ਸਿੰਘ ਨੂੰ ਮਿਸ ਕਰਦੇ ਨੇ।
ਕਿ ਉਹਨਾਂ ਲੋਕਾਂ ਨੇ ਵੰਡ ਨੂੰ ਕਬੂਲ ਲਿਆ? ਬਹੁਤ ਸਾਰੇ ਜਿਹੜੇ ਪੁਰਾਣੇ ਬੰਦੇ ਐ ਉਹਨਾਂ ਨੇ ਇਸ ਚੀਜ਼ ਨੂੰ ਨਾ ਮੰਨਿਆ ਨਹੀਂ ਹੈ।
ਹਾਂ, ਜਿਹੜਾ ਵੰਡ ਨੂੰ ਕਬੂਲਣ ਵਾਲੀ ਵੀਰੇ ਗੱਲ ਆ ਨਾ, ਵੰਡ ਨੂੰ ਕਬੂਲਣਾ ਕਿਸੇ ਵੀ ਜਿਹੜਾ ਜਾਗਦੇ ਮਨੁੱਖ ਲਈ ਔਖਾ ਹੀ ਹੁੰਦਾ। ਠੀਕ ਹੈ, ਉਹ ਪੀੜ੍ਹੀ ਦੇ ਉਸ ਸਮੇਂ ਦੇ 47 ਵੇਲੇ ਆਜ਼ਾਦੀ ਫੈਲਣ ਵੇਲੇ ਉਜਾੜਿਆਂ 'ਚ ਆਏ ਲੋਕ ਭਾਵੇਂ ਹੁਣ ਥੋੜ੍ਹੇ ਰਹਿ ਗਏ ਨੇ, ਉਮਰਾਂ ਮੁਤਾਬਕ ਉਹ ਚਲੇ ਗਏ ਨੇ ਦੁਨੀਆ ਤੋਂ, ਪਰ ਜਿਹੜੇ ਵੀ ਹੈਗੇ ਨੇ ਉਹਨਾਂ ਨੇ ਜਿਹੜੀ ਤੜਫਣ ਦੀ ਜਿਹੜੀ ਅਗਲੀ ਚਿਨੰਗ ਆ ਉਹ ਹੁਣ ਅਸੀਂ ਤੀਜੀ ਪੀੜ੍ਹੀ 'ਚ ਆ ਤਾਂ ਉੱਥੇ ਤੱਕ ਪਹੁੰਚਾ ਦਿੱਤੀ ਆ। ਮੈਨੂੰ ਲੱਗਦਾ ਇਹ ਜਿਹੜੀ ਵੰਡ ਨੂੰ ਕਬੂਲਣ ਵਾਲੀ ਤੀਜੀ ਪੀੜ੍ਹੀ ਹੈ, ਇਹ ਜਮਾਂ ਹੀ ਨਹੀਂ ਕਬੂਲ ਰਹੀ, ਕਿਉਂਕਿ ਇੱਕ ਜਿਹੜੀ ਪਹਿਲੀ ਜਦੋਂ ਵੰਡ ਹੁੰਦੀ ਹੈ ਉਹ ਲੋਕ ਉਲਝੇਵੇਂ 'ਚ ਰਹਿ ਜਾਂਦੇ ਨੇ, ਤਾਂ ਆਪਦਾ ਭੱਜਣ ਨੱਸਣ 'ਚ ਜਾਂ ਵਾਪਸੀਆਂ ਦੇ ਚੱਕਰਾਂ 'ਚ ਮੈਨੂੰ ਲੱਗਦਾ ਉਹ ਉਹਨਾਂ ਦਰਦ ਤਾਂ ਮਹਿਸੂਸ ਕਰਦੇ ਨੇ, ਜਾਣੀ ਕਿ ਜਿਹੜੀ ਦਰਦ ਨਾਲ ਚੀਜ਼ ਵਾਪਰਦੀ ਆ ਉਹਨੂੰ ਇੰਨਾ ਐਕਸਪ੍ਰੈਸ ਨਹੀਂ ਕਰ ਪਾਉਂਦੇ, ਦੱਸ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੂੰ ਆਪਦੀ ਜ਼ਿੰਦਗੀ ਦੁਬਾਰੇ ਚਲਾਉਣ 'ਚ ਉਹ ਸਾਰੇ ਕਾਹੇ 'ਚ ਇੱਕ ਉਮਰ ਲੰਘ ਜਾਂਦੀ ਹੈ। ਜਿਹੜੀ ਉਦੋਂ ਅਗਲੀ ਪੀੜ੍ਹੀ ਆਉਂਦੀ ਆ ਤਾਂ ਉਹਦੇ ਵਾਸਤੇ ਉਹਦੀਆਂ ਬਹੁਤ ਭਿਆਨਕ ਯਾਦਾਂ ਹੀ ਹੁੰਦੀਆਂ ਨੇ। ਉਹ ਕਹਿੰਦਾ ਸਾਡੇ ਬਾਪੂ ਦਾਦੇ ਵੱਢੇ ਗਏ, ਕੋਈ ਕਹਿੰਦਾ ਜੀ ਉੱਧਰ ਸਿੱਖਾਂ ਨੇ ਸਾਡੇ ਮੁਸਲਮਾਨ ਵੱਢਤੇ, ਉੱਧਰ ਕਹਿੰਦੇ ਆ ਜੀ ਸਿੱਖਾਂ ਮੁਸਲਮਾਨਾਂ ਨੇ ਸਿੱਖ ਵੱਢਤੇ। ਤਾਂ ਉਹਨਾਂ ਵਾਸਤੇ ਜਿਹੜੀ ਦੂਜੀ ਪੀੜ੍ਹੀ ਹੁੰਦੀ ਹੈ, ਮੈਨੂੰ ਲੱਗਦਾ ਉਹਦੇ ਵਾਸਤੇ ਉਹਦੀਆਂ ਕੌੜੀਆਂ ਯਾਦਾਂ ਬਹੁਤ ਹੁੰਦੀਆਂ ਨੇ। ਤਾਂ ਉਹ ਇੱਕ ਨਫ਼ਰਤ ਵੱਲ ਨੂੰ ਵੀ ਜਿਵੇਂ ਪਿੱਛੇ ਰਿਹਾ ਮਾਹੌਲ ਸਾਰਾ। ਹੁਣ ਅਸੀਂ ਜਿਹੜੇ ਆ ਤੀਜੀ ਪੀੜ੍ਹੀ 'ਚ ਬੈਠੇ ਹਾਂ, ਤਾਂ ਇੱਥੇ ਆ ਕੇ ਬੰਦਾ ਜੜ੍ਹਾਂ ਵੱਲ ਨੂੰ ਮੁੜਦਾ, ਯਾਰ ਸਾਰਾ ਕੁਛ ਐਵੇਂ ਦਾ ਨਹੀਂ ਹੋ ਸਕਦਾ। ਤਾਂ ਮੈਨੂੰ ਲੱਗਦਾ ਹੁਣ ਜਿਹੜੀ ਇਹ ਮੁਹੱਬਤ ਦੀ ਇਹ ਗੱਲਬਾਤ ਆ ਉਹ ਅੱਗੇ ਨੂੰ ਵਧੀ ਹੈ, ਅਤੇ ਜਿਹੜੀ ਹੁਣ ਵਾਲੀ ਪੀੜ੍ਹੀ 'ਚ ਹੈ ਉਹ ਤੜਫ ਵੀ ਵਧੀ ਹੈ, ਅਤੇ ਇਹਨੇ ਵੰਡ ਨੂੰ ਬਿਲਕੁਲ ਨਕਾਰਿਆ ਹੀ ਹੈ। ਇਹਨੇ ਮੈਨੂੰ ਲੱਗਦਾ ਇਸ ਤੜਫ ਨੂੰ ਵਧਾਇਆ ਹੀ ਹੈ।
ਤਾਂ ਮਤਲਬ ਕਿ ਨੌਜਵਾਨ ਜਿਹੜੇ ਉੱਥੇ ਦੇ ਵੀ ਨੇ, ਲਹਿੰਦੇ ਦੇ ਹੋਣ ਚੜ੍ਹਦੇ ਦੇ ਹੋਣ, ਉਹ ਇਹ ਗੱਲ ਮਹਿਸੂਸ ਕਰਦੇ ਸਾਡੇ ਥੋਪੀ ਗਈ, ਸਾਡੇ ਨਾਲ ਧੱਕਾ ਹੋਇਆ।
ਹਾਂ, ਲੋਕ ਥੋਪੀ ਗਈ ਤਾਂ ਐ ਮਹਿਸੂਸ ਕਰਦੇ ਆ ਨਾ, ਜਿਵੇਂ ਭਰਾ ਵੀ ਅੱਡ ਹੁੰਦੇ ਨੇ ਤਾਂ ਉਹ ਆਪਸੀ ਗੁੱਸੇ ਗਿੱਲਿਆਂ ਕਰਕੇ ਹੁੰਦੇ ਨੇ, ਪਰ ਕਿਤੇ ਇਹ ਨਹੀਂ ਵਾਪਰਦਾ ਕੋਈ ਬੇਗਾਨਾ ਆ ਕੇ ਬਿਨਾਂ ਹੱਸਦੇ ਵਸਦੇ ਭਰਾਵਾਂ ਦੇ ਘਰ 'ਚ ਆ ਕੇ ਕੰਧ ਕੱਢ ਜੇ। ਤਾਂ ਸਾਡੇ ਨਾਲ ਤਾਂ ਇਹ ਵਾਪਰਿਆ ਨਾ ਵੀ ਕੋਈ ਬੰਦੇ ਬਾਹਰੋਂ ਆਉਂਦੇ ਨੇ ਆਪਦੇ ਮਫਾਦਾਂ ਨੂੰ ਸੈੱਟ ਕਰਨ ਲਈ, ਜਾਂ ਸਾਡੇ ਹੀ ਕੋਈ ਆਲੇ ਦੁਆਲੇ ਦੇ ਲੋਕ ਕੁਛ ਪਰਸਨਲ ਚੀਜ਼ਾਂ ਨੂੰ ਲੈ ਕੇ ਸਾਡੇ ਸਾਰੇ ਪਰਿਵਾਰਾਂ 'ਚ ਜਾ ਕੇ ਕੰਧ ਕੱਢ ਗਏ, ਅਤੇ ਜਿਹੜੀ ਸਦਾ ਹੀ ਅਣਚਾਹੀ ਹੈ ਅਤੇ ਮੈਨੂੰ ਲੱਗਦਾ ਅਣਚਾਹੀ ਰਹੂਗੀ।
ਬਈ ਆਪਾਂ ਸ਼ੁਰੂ ਤੋਂ ਹੀ ਗੱਲਾਂ ਸੁਣਦੇ ਆਏ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ, ਹਨਾ, ਉਹ ਸੁਣ ਕੇ ਕਿੱਸੇ ਕਹਾਣੀਆਂ ਸੁਣ ਕੇ ਆਪਾਂ ਵੱਡੇ ਹੋਏ ਹਾਂ, ਬਟ ਕਦੇ ਵੀ ਆਪਾਂ ਉਸ ਮਤਲਬ ਕਿ ਅੱਧੀ ਅਧੂਰੀ ਇਮੈਜੀਨੇਸ਼ਨ 'ਚ ਇਮੈਜਿਨ ਕਰਕੇ ਦੇਖਿਆ ਵੀ ਉਹ ਪੰਜਾਬ ਕਿਵੇਂ ਹੋਊਗਾ। ਆਪਾਂ ਤਾਂ ਪ੍ਰੋਪਰਲੀ ਕਰ ਵੀ ਨਹੀਂ ਸਕੇ, ਪਰ ਸਾਡੇ ਵੱਡ ਵਡੇਰੇ ਵੀ ਨਹੀਂ ਕਰ ਸਕੇ ਵੀ ਇੱਕ ਪੂਰਾ ਵੱਡਾ ਪੰਜਾਬ ਕਿਵੇਂ ਹੋਊਗਾ। ਜੇ ਤੁਸੀਂ ਪਾਕਿਸਤਾਨ ਜਾਂਦੇ ਹੋ, ਕਿਲ੍ਹਾ ਦੇਖਦੇ ਹੋ, ਕੀ ਕੁਛ ਜ਼ਿਹਨ 'ਚ ਆਉਂਦਾ, ਕੀ ਕੁਛ ਮਹਿਸੂਸ ਹੁੰਦਾ, ਕਿਵੇਂ ਦਾ ਪੰਜਾਬ ਤੁਹਾਨੂੰ ਲੱਗਦਾ ਵੀ ਉਦੋਂ ਜੇ ਤੁਸੀਂ ਸਮੇਂ ਦੇ ਪਿੱਛੇ ਜਾ ਕੇ ਦੇਖਦੇ ਹੋ, ਕਿਉਂਕਿ ਤੁਸੀਂ ਰਾਈਟਰ ਹੋ, ਤੁਸੀਂ ਕਿਤਾਬ ਲਿਖੀ ਹੈ, ਤਾਂ ਕੀ ਕੁਛ ਤੁਹਾਡੇ ਮਨ 'ਚ ਖਿਆਲ ਆਉਂਦਾ?
ਹੂੰ ਜੀ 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 ਜੀ। ਮੈਨੂੰ ਲੱਗਦਾ ਵੀਰੇ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ 'ਤੇ ਪਹੁੰਚਦਾ ਤਾਂ ਤੁਸੀਂ ਉਹਦੇ ਸੱਜੇ ਹੱਥ ਹਾਥੀ ਗੇਟ ਆ, ਜਿੱਥੋਂ ਮਹਾਰਾਜਾ ਹਾਥੀ ਦੇ ਉੱਪਰ ਦੀ ਹਾਥੀ 'ਤੇ ਬੈਠ ਕੇ ਉੱਪਰ ਜਾਂਦੇ ਸੀ ਨਾ, ਤਾਂ ਉੱਧਰਲੀ ਚੜ੍ਹਦੇ ਹੋ ਪੌੜੀਆਂ ਤਾਂ ਕਿਲ੍ਹੇ ਦੀ ਛੱਤ ਆਉਂਦੀ ਹੈ, ਕਿਲ੍ਹੇ ਦੇ ਨਾਲ ਉਦੋਂ ਰਾਵੀ ਵਗਦੀ ਸੀ। ਤਾਂ ਹੁਣ ਤਾਂ ਰਾਵੀ ਸ਼ਹਿਰ ਤੋਂ ਬਹੁਤ ਦੂਰ ਚਲੀ ਗਈ, ਸੁੱਕ ਕੇ ਹੈ ਨਾ, ਪਿੱਛੇ ਹਟ ਗਈ ਦਰਿਆ। ਉਦੋਂ ਰਾਵੀ ਵਗਦੀ ਸੀ ਅਤੇ ਉਦੋਂ ਜਿਹੜਾ ਇਤਿਹਾਸ ਆ ਅਤੇ ਉਹ ਉੱਥੇ ਕੁਛ ਲਿਖਿਆ ਵੀ ਹੋਇਆ, ਕੁਛ ਉੱਥੋਂ ਦੇ ਜਿਵੇਂ ਗਾਈਡ ਅੱਗੇ ਤੋਂ ਅੱਗੇ ਇੱਕ ਦੂਜੇ ਨੂੰ ਦੱਸਦੇ ਨੇ ਵੀ ਮਹਾਰਾਜਾ ਸ਼ਾਮ ਨੂੰ ਉੱਥੇ ਸੈਰ ਕਰਦਾ ਸੀ, ਛੱਤ 'ਤੇ ਗੇੜਾ ਦਿੰਦਾ ਸੀ।
ਹੂੰ ਹੂੰ
ਤਾਂ ਉੱਥੇ ਜਾ ਕੇ ਤੁਸੀਂ ਮਹਿਸੂਸ ਕਰਦੇ ਹੋ ਯਾਰ ਇੱਥੇ ਰਾਵੀ ਦੀ ਆਵਾਜ਼ ਨਾਲ ਆਉਂਦੀ ਹੋਣੀ, ਸਾਡਾ ਸ਼ੇਰੇ ਪੰਜਾਬ ਇੱਥੇ ਪਰਜਾ ਦੀ ਭਲਾਈ ਦੀਆਂ ਗੱਲਾਂ ਸੋਚਦਾ ਹੋਣਾ, ਤੁਰਦਾ ਹੋਣਾ। ਫਿਰ ਉਹਦੇ ਦਰਬਾਰ 'ਚ ਜਾਂਦੇ ਹੋ, ਉੱਥੇ ਮਹਿਸੂਸ ਕਰਦੇ ਹੋ ਵੀ ਸਾਡਾ ਕਦੇ ਰਾਜ ਸੀ, ਅਸੀਂ ਰਾਜਿਆਂ ਦੇ ਪੁੱਤ ਹੈ, ਤਾਂ ਤੁਹਾਡੇ ਲੂੰ ਕੰਡੇ ਖੜ੍ਹੇ ਹੁੰਦੇ ਨੇ ਉਸ ਨੂੰ ਦੇਖ ਕੇ। ਫਿਰ ਉਹਨਾਂ ਨੇ ਉਹਨੂੰ ਸਾਂਭਿਆ ਤਾਂ ਬਹੁਤ ਬਿਹਤਰ ਤਰੀਕੇ ਨਾਲ ਹੋਇਆ ਹੀ ਆ। ਮਹਾਰਾਜਾ ਰਣਜੀਤ ਸਿੰਘ ਦੇ ਹਥਿਆਰ ਨੇ, ਉਹਨਾਂ ਦੀਆਂ ਲਿਖਤਾਂ ਨੇ, ਕੁਛ ਜਿੰਨਾ ਵੀ ਉਹ ਸਾਂਭ ਸਕੇ ਨੇ ਉਨਾ ਹੀ ਉਸ ਕਿਲ੍ਹੇ ਨੂੰ ਸਾਂਭਿਆ ਹੋਇਆ। ਫਿਰ ਉੱਥੇ ਜਿਹੜੀਆਂ ਕੁਛ ਨਿਸ਼ਾਨੀਆਂ ਨੇ ਹੈ ਨਾ ਸਾਡੇ ਪਤਨ ਦੀਆਂ ਵੀ, ਜਿਵੇਂ ਪ੍ਰਿੰਸਸ ਬੰਬਾ ਦੀ ਕਬਰ ਹੈ, ਅਤੇ ਸਾਡੇ ਰਾਜ ਦੀਆਂ ਵੀ ਜਿਹੜੀਆਂ ਉਸ ਕਿਲ੍ਹੇ ਨੇ ਸੰਭਾਲੀਆਂ ਹੋਈਆਂ ਨੇ। ਉੱਥੇ ਫਿਰ ਤੁਸੀਂ ਆਪਦੇ ਆਪ 'ਤੇ ਖੜ੍ਹ ਕੇ ਪਛਤਾਉਂਦੇ ਵੀ ਹੋ ਵੀ ਅਸੀਂ ਕੀ ਕੀਤਾ, ਸਾਡੇ ਲਹੂ ਤੋਂ ਕੀ ਗਲਤੀਆਂ ਹੋਈਆਂ। ਅਤੇ ਉੱਥੇ ਤੁਸੀਂ ਖੜ੍ਹ ਕੇ ਇਹ ਮਾਣ ਵੀ ਮਹਿਸੂਸ ਕਰਦੇ ਹੋ ਵੀ ਅਸੀਂ ਇੱਕ ਵਿਸ਼ਾਲ ਰਾਜ, ਇੱਕ ਵਿਸ਼ਾਲ ਪੰਜਾਬ ਦੇ ਮਾਲਕ ਸੀ ਅਤੇ ਅਸੀਂ ਹੁਣ ਇਸ ਕਿਲ੍ਹੇ ਨੂੰ 400 ਰੁਪਈਆ ਪਾਕਿਸਤਾਨੀ ਟਿਕਟ ਦੇ ਕੇ ਦੇਖਣ ਆਉਂਦੇ ਹਾਂ।
ਹੂੰ ਹੂੰ ਤੇ ਹੁਣ ਜਦੋਂ ਤੁਸੀਂ ਵਾਪਸ ਆਏ ਹੋ ਤੇ ਫਿਰ ਪੰਜਾਬ ਦੇਖਦੇ ਹੋ, ਤਾਂ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਕਿਹਾ ਗਲਤੀਆਂ ਹੋਈਆਂ ਸਾਡੇ ਤੋਂ ਵੀ, ਤੇ ਹਜੇ ਵੀ ਅਸੀਂ ਕੀ ਕੁਝ ਗਲਤ ਕਰ ਰਹੇ ਹਾਂ ਤੁਹਾਨੂੰ ਲੱਗਦਾ?
ਮੈਨੂੰ ਲੱਗਦਾ ਟਰੈਵਲ ਵਾਲੇ ਪੱਖ ਤੋਂ ਜਿਹੜਾ ਅਸੀਂ ਪਿਛਲੇ 40-50 ਸਾਲ ਦੇ ਵਿੱਚ ਇੱਕ ਜਿਹੜੀ ਕੌਮ ਆ, ਕਿਸੇ ਕੌਮ ਦੇ 40, 50 ਸਾਲ ਇਸ ਕੰਮ 'ਚ ਹੀ ਲੰਘ ਜਾਣ ਵੀ ਉਹਨੂੰ ਇਹੀ ਨਾ ਸਮਝ ਆਵੇ ਮੈਂ ਰਹਿਣਾ ਕਿੱਥੇ ਆ, ਹੈ ਨਾ। ਮੈਂ ਕਿੱਦਾਂ ਕਈ ਵਾਰੀ ਹੁਣ ਆਪਾਂ ਅੱਜ ਕੈਲਗਰੀ ਬੈਠੇ ਗੱਲ ਕਰ ਰਹੇ ਹਾਂ, ਤਾਂ ਕਈ ਵਾਰੀ ਜਦੋਂ ਮੈਂ ਇਹੋ ਜਿਹੀਆਂ ਗੱਲਾਂ ਕਰਦਾ ਤਾਂ ਕਈ ਵਾਰੀ ਬੰਦੇ ਕਹਿੰਦੇ ਨੇ ਯਾਰ ਤੂੰ ਆਪ ਬਾਹਰ ਆਇਆ। ਤਾਂ ਮੈਂ ਬਾਹਰ ਆਉਣ ਜਾਣ ਦੇ ਖਿਲਾਫ ਨਹੀਂ ਹੈ, ਮੈਂ ਕਹਿੰਦਾ ਬਾਹਰ ਆਈਏ ਕਮਾਈਏ, ਪਰ ਅਸੀਂ ਜਿਹੜਾ ਆਡਾ ਗੋਡਾ ਪੱਟ ਕੇ ਹੀ ਵੇਚ ਕੇ ਹੀ ਬਾਹਰ ਆਉਣ ਲੱਗ ਗਏ ਉੱਥੋਂ, ਜਾਂ ਇੱਥੇ ਕੋਈ ਕਾਰੋਬਾਰ ਸੈੱਟ ਕਰਕੇ ਉਦੋਂ ਬਾਅਦ ਕਹਿੰਦੀ ਹੁਣ ਉੱਥੇ ਵੇਚ ਦਈਏ, ਉੱਥੇ ਕੀ ਆ, ਉਹ ਚੀਜ਼ ਮੈਨੂੰ ਲੱਗਦਾ ਅਸੀਂ ਬਹੁਤ ਗਲਤ ਕਰ ਰਹੇ ਹਾਂ। ਕਿਉਂਕਿ ਉਹ ਪੰਜਾਬ ਉਹ ਧਰਤੀ ਹੈ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਬਾਬੇ ਨਾਨਕ ਦੀ ਧਰਤੀ ਹੈ, ਅਤੇ ਉਸ ਧਰਤੀ ਨੇ ਜਿਹੜਾ ਵੀ ਉੱਥੇ ਮਿਹਨਤ ਕਰੂਗਾ ਉਹਨੂੰ ਵਾਰੀ ਦੇਣਾ।
ਸਾਡੇ ਖੇਤਾਂ ਪਿੰਡਾਂ ਨੇ ਉਜੜੇ ਤਾਂ ਰਹਿਣਾ ਨਹੀਂ ਤੇ ਬਹੁਤਾ ਟਾਈਮ ਬਗਾਨਿਆਂ ਵੀ ਸਰਦਾਰ ਜੀ ਕਹਿਣਾ ਨਹੀਂ। ਉਹ ਧਰਤੀ ਨੇ ਵਾਰੀ ਦੇਣਾ, ਪਰ ਵਾਰ ਉਹਨੇ ਕਿਹਨੂੰ ਦੇਣਾ? ਜਿਹੜਾ ਉੱਥੇ ਹਲ ਵਾਹੂਗਾ, ਜਿਹੜਾ ਮਿਹਨਤ ਕਰੂਗਾ। ਜੇ ਅਸੀਂ ਉਹਦੀ ਮਾਲਕੀ ਛੱਡ ਕੇ ਉੱਥੋਂ ਭੱਜ ਕੇ ਪੱਕੇ ਤੌਰ 'ਤੇ ਆਪਦੇ ਨਾਂ ਨਿਸ਼ਾਨ ਚੱਕ ਲਾਂਗੇ ਤਾਂ ਫਿਰ ਉੱਥੇ ਕਬਜ਼ੇ ਵੀ ਕਿਸੇ ਹੋਰਾਂ ਦੇ ਹੋ ਜਾਣਗੇ। ਜਿਵੇਂ ਅਸੀਂ ਲਾਹੌਰ ਦੇ ਕਿਲ੍ਹੇ ਨੂੰ ਜਾ ਕੇ ਦੇਖ ਕੇ ਮਹਿਸੂਸ ਕਰਦੇ ਹਾਂ ਕਦੇ ਸਾਡਾ ਰਾਜ ਹੁੰਦਾ ਸੀ, ਤਾਂ ਅਸੀਂ ਇਸ ਬਚੇ ਹੋਏ ਛੋਟੇ ਪੰਜਾਬ ਨੂੰ ਵੀ ਇਹ ਜਾਣੀ ਕਿ ਮੈਨੂੰ ਕਹਿਣਾ ਚੰਗਾ ਨਹੀਂ ਲੱਗਦਾ ਵੀ ਸਾਨੂੰ ਮਹਿਸੂਸ ਕਰਨਾ ਪਊਗਾ ਵੀ ਅਸੀਂ ਇੱਥੇ ਕਿਤੇ ਰਹਿੰਦੇ ਹੁੰਦੇ ਸੀ। ਇਹ ਵੱਡੀ ਅਸੀਂ ਜਿਹੜੀ ਪੱਕੇ ਤੌਰ 'ਤੇ ਆਪਦਾ ਸਾਰਾ ਤਾਮਜਾਮ ਪੱਟ ਕੇ ਗਾਂਹ ਪਿਛਾਂਹ ਕਰਨ ਦੇ ਚੱਕਰ 'ਚ ਹੋ ਗਏ, ਇਹ ਬਹੁਤ ਭਿਆਨਕ ਹੈ।
ਤੁਸੀਂ ਪੰਜਾਬ ਦੇ ਪਿੰਡਾਂ ਪੁੰਡਾਂ 'ਚ ਵੀ ਗਏ ਉਧਰ ਵਾਲੇ ਪਾਸੇ?
ਹਾਂ, ਉੱਧਰ ਮੈਂ ਨਨਕਾਣਾ ਸਾਹਿਬ ਗੁਰੂ ਪਾਤਸ਼ਾਹ ਦੇ ਜਦੋਂ ਦਰ 'ਤੇ ਨਤਮਸਤਕ ਹੋ ਕੇ ਉਦੋਂ ਬਾਅਦ ਉੱਥੋਂ 2-1.5 ਘੰਟੇ ਦੀ ਵਾਟ 'ਤੇ ਪਿੰਡ ਕਾਵਾਂ ਵਾਲੀ ਸਿੱਖਾਂ, ਮੇਰੇ ਪਿੰਡ ਤੋਂ ਦੋ ਬਜ਼ੁਰਗ, ਉਹਨਾਂ ਨੂੰ ਮੈਂ ਕਿਤਾਬ ਇਹ ਉਹਨਾਂ ਨੂੰ ਸਮਰਪਿਤ ਕੀਤੀ ਹੈ, ਰਾਣਾ ਮੁਹੰਮਦ ਯਕੂਬ ਅਤੇ ਰਾਣਾ ਮੁਹੰਮਦ, ਉਹ ਹਜੇ ਜਿਉਂਦੇ ਨੇ। ਉਹ ਜਦੋਂ ਆਜ਼ਾਦੀ ਫੈਲੀ ਉਜਾੜਿਆਂ ਵੇਲੇ ਉਦੋਂ ਗਏ ਨੇ, ਇੱਕ 6 ਸਾਲ ਦਾ ਸੀ ਅਤੇ ਇੱਕ 4 ਸਾਲ ਦਾ ਸੀ, ਤਾਂ ਉਹ ਦੋਨੇ ਜਿਉਂਦੇ ਨੇ, ਉਹਨਾਂ ਨੂੰ ਮੈਂ ਮਿਲ ਕੇ ਆਇਆ। ਤਾਂ ਉਹਨਾਂ ਨੂੰ ਮਿਲਣ ਜਾਣ ਕਰਕੇ ਮੇਰਾ ਪਿੰਡਾਂ 'ਚ ਆਉਣ ਜਾਣ ਹੋਇਆ, ਫਿਰ ਕਈਆਂ ਪਿੰਡਾਂ ਵਿੱਚ ਦੀ ਲੰਘੇ ਤਾਂ ਉਸ ਪਿੰਡ ਨੂੰ ਤਾਂ ਕਾਫੀ ਉੱਥੇ ਮੈਂ ਰਿਹਾ ਸਾਰਾ ਦਿਨ। ਤਾਂ ਉਹ ਸਾਡੇ ਦੋ ਤਰ੍ਹਾਂ ਦਾ ਫਰਕ ਹੈ ਇਹ ਚੜ੍ਹਦੇ ਪੰਜਾਬ ਦੇ ਪਿੰਡਾਂ ਨਾਲੋਂ। ਇੱਕ ਤਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਉਹ ਬੈਕਵਰਡ ਨੇ, ਉਹ ਪਿੱਛੇ ਰਹਿ ਗਏ। ਇੱਕ ਅਸੀਂ ਇਹ ਕਹਿ ਸਕਦੇ ਹਾਂ ਉਹ ਸਾਡੇ ਨਾਲੋਂ ਸੌਖੇ ਨੇ, ਤਾਂ ਮੈਨੂੰ ਲੱਗਦਾ ਉਹ ਸਾਡੇ ਨਾਲੋਂ ਸਾਦੇ ਨੇ ਅਤੇ ਸੌਖੇ ਨੇ। ਅਸੀਂ ਬਰਾਂਡਿਆਂ ਵਾਲੇ ਘਰ ਢਾਹ ਕੇ ਕੋਠੀਆਂ ਪਾ ਲਈਆਂ ਨੇ, ਤਾਂ ਉਹਨਾਂ ਦੇ ਬਰਾਂਡਿਆਂ ਵਾਲੇ ਘਰ ਹਜੇ ਹੈਗੇ ਨੇ।
ਹੂੰ
ਹਾਂ, ਅਸੀਂ ਵਾਹਣ ਪੱਧਰ ਕਰਨ ਦੇ ਨਾਂ 'ਤੇ ਦਰੱਖਤ ਬਹੁਤ ਪੱਟਤੇ ਨੇ, ਤਾਂ ਸਾਡੇ ਟੈਂਪਰੇਚਰ ਹੁਣ ਬਠਿੰਡੇ ਦਾ ਜਿਹੜਾ ਰਿਕਾਰਡ ਹੋਇਆ 50 ਆਇਆ ਪਿਛਲਾ ਨਾ, ਤਾਂ ਉਹਨਾਂ ਦੇ ਵਾਹਣਾਂ 'ਚ ਦਰੱਖਤ ਹੈਗੇ ਨੇ ਅਤੇ ਵਾਹਣ ਉੱਚੇ ਨੀਵੇਂ ਜ਼ਰੂਰ ਨੇ।
ਬਿਲਕੁਲ। ਹੂੰ
ਤਾਂ ਜਿੰਨੀ ਕਿਸੇ ਕੋਲੇ ਜ਼ਮੀਨ ਜਾਇਦਾਦ ਜ਼ਿਆਦਾ ਹੈ, ਉਨੀਆਂ ਮੱਝਾਂ ਵੀ ਜ਼ਿਆਦਾ ਹੈ, ਮਿਹਨਤਾਂ ਸਾਡੇ ਨਾਲੋਂ ਜ਼ਿਆਦਾ ਹੱਥੀਂ ਹਜੇ ਕਰਦੇ ਨੇ। ਤਾਂ ਮੈਨੂੰ ਲੱਗਦਾ ਸਾਡੇ ਨਾਲੋਂ ਸਾਦੇ ਨੇ, ਬ੍ਰੈਂਡ ਕਲਚਰ ਤੋਂ ਬਚੇ ਨੇ ਪਿੰਡ, ਤਾਂ ਓਨੇ ਕੁ ਸਾਡੇ ਨਾਲੋਂ ਸੌਖੇ ਨੇ।
ਹੂੰ ਤਾਂ ਤੁਹਾਨੂੰ ਸਵਾਲ ਜਵਾਬ ਕੀ ਕਰਦੇ, ਤੁਹਾਡੇ ਤੋਂ ਕੀ ਜਾਣਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਜੇ ਤੁਸੀਂ ਉੱਥੇ ਗਏ, ਕੀ ਕੁਝ ਪੁੱਛਦੇ ਨੇ ਤੁਹਾਨੂੰ?
ਜਿਹੜਾ ਸਵਾਲ ਜਵਾਬ ਜਾਂ ਪੁੱਛਣ ਦੀ ਗੱਲ ਤਾਂ ਮੁੱਢ ਤੋਂ ਹਰੇਕ ਪੰਜਾਬੀ ਦੀ ਇਹੀ ਹੁੰਦੀ ਆ ਵੀ ਸਾਨੂੰ ਉੱਧਰ ਯਾਰ ਅਸੀਂ ਕਿਵੇਂ ਆ ਜਾਂਗੇ, ਅਸੀਂ ਆ ਜਾਂਗੇ ਉੱਧਰ। ਜਿਵੇਂ ਜਿਵੇਂ ਮੇਰੇ ਬਜ਼ੁਰਗ ਸੀ ਜਿਹੜੇ, ਉਹਨਾਂ ਦੇ ਸਵਾਲ ਜਵਾਬ ਸੀ, ਉਹ ਮੈਂ ਬੜੇ ਮਹਿਸੂਸ ਕਰਦਾ ਵੀ ਮੈਂ ਬਾਹਰ ਅੰਦਰ ਜਾ ਕੇ ਮੈਨੂੰ ਨਹੀਂ ਲੱਗਦਾ ਆਪਦੇ ਪਿੰਡ ਨੂੰ ਉਨਾ ਫਿਕਰ ਨਾਲ ਯਾਦ ਕਰਦਾ ਹੋਊਂਗਾ ਜਿੰਨਾ ਉਹ ਅੱਜ ਕਰ ਰਹੇ ਸੀ। ਉਹਨਾਂ ਨੇ ਮੈਨੂੰ ਮਿਲੇ ਤਾਂ ਉਹਨਾਂ ਦੇ ਜਿਹੜੇ ਬਾਪੂ ਵੱਡਾ ਰਾਣਾ ਮੁਹੰਮਦ ਯਕੂਬ, ਤਾਂ ਉਹ ਕਹਿੰਦਾ ਯਾਰ ਪੁੱਤ ਆਪਣੇ ਪਿੰਡ ਵਾਲੀ ਢਾਬ ਦਾ ਪਾਣੀ ਸੁੱਕ ਤਾਂ ਨਹੀਂ ਗਿਆ ਕਿਤੇ, ਪਾਣੀ ਹੈਗਾ ਉਹਦੇ 'ਚ। ਤਾਂ ਪੱਤੋ ਵਾਲੇ ਰਾਹ 'ਤੇ ਜਿਹੜਾ ਅਸੀਂ ਇੱਕ ਕਮਰਾ ਬਣਾਇਆ ਸੀ ਉਹ ਹੈਗਾ ਕਿ ਢਾਹ ਤਾ ਕਬਰਾਂ ਕੋਲੇ। ਤਾਂ ਉਹ ਉਹਨਾਂ ਨੂੰ ਜਿੰਨਾ ਬਸ ਉਹ ਪਿੰਡ ਦੇ ਬਾਰੇ ਹੀ ਗੱਲਾਂ ਕਰਦੇ ਸੀ ਨਾ ਵੀ ਉੱਥੇ ਕਿਵੇਂ ਆ, ਹੁਣ ਫਲਾਨਾ ਪਰਿਵਾਰ ਹੈਗਾ, ਅਸੀਂ ਫਲਾਨੇ ਪਰਿਵਾਰ ਨੂੰ ਜਾਣਦੇ ਸੀ, ਅਸੀਂ ਉਹਨਾਂ ਦੇ ਜਾਣਕਾਰ ਸੀ, ਸਾਡਾ ਚੰਗਾ ਸਹਿਚਾਰ ਸੀ। ਗੱਲਾਂ ਇਹ ਕਰਦੇ ਨੇ, ਸਵਾਲ ਇਹ ਕਰਦੇ ਨੇ ਸਾਨੂੰ ਉੱਥੇ ਕਿਉਂ ਨਹੀਂ ਆਉਣ ਦਿੱਤਾ ਜਾਂਦਾ, ਅਸੀਂ ਉਹ ਤਾਂਘਦੇ ਨੇ, ਤੜਫਦੇ ਨੇ ਵੀ ਅਸੀਂ ਕਦੇ ਉੱਧਰ ਜਾ ਸਕੀਏ।
ਠੀਕ ਹੈ। ਤੇ ਪਾਕਿਸਤਾਨ ਜਾ ਕੇ ਕੋਈ ਤੁਹਾਡੇ ਵਹਿਮ ਦੂਰ ਹੋਏ, ਕੋਈ ਚੀਜ਼ ਤੁਹਾਨੂੰ ਲੱਗੀ ਵੀ ਜੇ ਮਨ 'ਚ ਜ਼ਿਹਨ 'ਚ ਸੀਗੀ ਵੀ ਯਾਰ ਇਹ ਐਂ ਹੁੰਦਾ?
ਵਹਿਮ ਤਾਂ ਹਾਂ, ਇਹ ਕਿਤਾਬ 'ਚ ਮੈਂ ਬਹੁਤ ਚੀਜ਼ਾਂ ਇਹ ਸਾਰੀਆਂ ਕਲੀਅਰ ਵੀ ਕੀਤੀਆਂ ਨੇ ਵੀਰੇ। ਵਹਿਮ ਤੇ ਜਿਹੜੇ ਭਰਮ ਨੇ ਉਹ ਸਾਰੇ ਮੇਰੇ ਨਾਲ ਹੀ ਸੀਗੇ, ਜਿਵੇਂ ਸਾਡੇ ਸਾਰਿਆਂ 'ਚ ਨੇ। ਇੱਕ ਤਾਂ ਇਹ ਕਹਿੰਦੇ ਨੇ ਪਾਕਿਸਤਾਨ ਜਾ ਕੇ ਵੀਜ਼ਾ ਨਹੀਂ ਕਿਤੋਂ ਹੋਰ ਦਾ ਲੱਗਣਾ, ਜਾਂ ਵੀ ਪਾਕਿਸਤਾਨ ਬਹੁਤ ਅਨਸੇਫ ਹੈ, ਕਿਤੇ ਉੱਥੇ ਤਾਂ ਗੋਲੀਆਂ ਬੰਬ ਹੀ ਚੱਲੀ ਜਾਂਦੇ ਨੇ, ਹੈ ਨਾ।
ਹੂੰ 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 ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਇੰਨੇ ਕੁ ਜਾਣੀ ਕਿ ਇਹ ਲੱਗਿਆ ਵੀ ਜਿਵੇਂ ਮੈਂ ਕਿਸੇ ਚੀਜ਼ ਦੇ ਦੂਜੇ ਪਾਸੇ ਨੂੰ ਦੇਖ ਕੇ ਸੋਚੀ ਗਿਆ ਤੇ ਉਹ ਬਿਲਕੁਲ ਹੀ ਦੂਜਾ ਪਾਸਾ ਨਿਕਲਿਆ, ਹੈ ਨਾ। ਜ਼ਮੀਨ ਅਸਮਾਨ ਦਾ ਅੰਤਰ ਮੈਨੂੰ ਚੀਜ਼ਾਂ 'ਚ ਮਹਿਸੂਸ ਹੋਇਆ। ਉਹਨਾਂ ਦੀ ਮੁਹੱਬਤ ਜਾਂ ਉਹਨਾਂ ਦਾ ਜਿਹੜਾ ਖੁੱਲ੍ਹ ਦਿਲੀ ਨਾਲ ਵਿਚਰਨਾ, ਕਿਸੇ ਵੀ ਸ਼ਹਿਰ ਬਾਜ਼ਾਰ 'ਚ ਜਾਣਾ, ਦੁਕਾਨਦਾਰਾਂ ਦਾ ਤੁਹਾਡੇ ਤੋਂ ਪੈਸੇ ਨਾ ਲੈਣਾ, ਮੱਲੋ ਮੱਲੀ ਜੱਫੀਆਂ ਪਵਾ ਕੇ ਖਵਾਉਣਾ ਪਿਆਉਣਾ, ਹੋਰ ਰਹਿ ਤੁਹਾਡੇ ਲਈ ਆਪਣੇ ਕੰਮ ਛੱਡ ਕੇ ਸਮਾਂ ਕੱਢ ਕੇ ਤੁਹਾਡੇ ਨਾਲ ਵਿਚਰਨਾ। ਮੈਨੂੰ ਨਹੀਂ ਲੱਗਦਾ ਅਸੀਂ ਇੰਨੇ ਕੁ ਕੰਮਾਂ ਧੰਦਿਆਂ ਨੇ ਸਾਨੂੰ ਆਪ 'ਚ ਬਿਜ਼ੀ ਕਰ ਲਿਆ ਵੀ ਜੇ ਚੜ੍ਹਦੇ ਪੰਜਾਬ ਉਹ ਆਉਂਦੇ ਨੇ ਤਾਂ ਅਸੀਂ ਓਨਾ ਸਮਾਂ ਦੇਵਾਂਗੇ ਜਿੰਨਾ ਉਹ ਸਾਡੇ ਲਈ ਸਮਾਂ ਕੱਢਦੇ ਨੇ, ਜਿਹੜਾ ਸਭ ਤੋਂ ਕੀਮਤੀ ਆ, ਹੈ ਨਾ। ਤਾਂ ਉਹਨਾਂ ਦੀ ਮੁਹੱਬਤ ਇਹ ਇੱਕ ਬਹੁਤ ਫਰਕ ਲੱਗਿਆ ਜਿਹੜਾ ਸੋਚਣ ਤੋਂ ਜਿਹੜਾ ਆਪਾਂ ਨੂੰ ਲੱਗਦਾ ਸੀ, ਜਿਵੇਂ ਕਿਉਂਕਿ ਸਾਨੂੰ ਦਿਖਾਇਆ ਬਹੁਤ ਕੁਛ ਹੋਰ ਗਿਆ, ਸਾਨੂੰ ਵਿਖਾਇਆ ਜਾਂਦਾ ਵੀ ਕਿਤੇ ਹਰ ਵੇਲੇ ਉਹ ਸਾਜ਼ਿਸ਼ਾਂ ਹੀ ਬਣਾਈ ਜਾਂਦੇ ਨੇ ਦੂਜੇ ਮੁਲਕ ਨੂੰ ਢਾਉਣ ਦੀਆਂ, ਹੈ ਨਾ।
ਹੂੰ
ਇਹ ਚੀਜ਼ਾਂ ਜਾਂ ਜਿਵੇਂ ਉਹ ਵੀਜ਼ੇ ਵਾਲੀ ਮੈਂ ਗੱਲ ਕਹੀ ਆ, ਇਹ ਮੈਨੂੰ ਲੱਗਦਾ ਹਰੇਕ ਦੇ ਵਿੱਚ ਹੀ ਇੱਕ ਸਵਾਲ ਬਣਿਆ ਪਿਆ, ਕਿਉਂਕਿ ਚੀਜ਼ਾਂ ਫਿੱਟ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਪਰ ਮੈਂ ਮੋਹਰ ਲਵਾਈ ਹੋਈ ਆ ਪਾਸਪੋਰਟ 'ਤੇ, ਹਾਲਾਂਕਿ ਮੋਹਰ ਦੀ ਲੋੜ ਨਹੀਂ ਪੈਂਦੀ, ਉਹਦੇ ਬਾਰੇ ਮੈਂ ਖੁੱਲ੍ਹ ਕੇ ਇਹਦੇ 'ਚ ਕਿਤਾਬ 'ਚ ਵੀ ਗੱਲਬਾਤ ਕੀਤੀ ਆ। ਤਾਂ ਉਹ ਮੇਰੇ ਭਰਮ ਸਾਰੇ ਕੱਢੇ ਨੇ ਉਹਨਾਂ ਨੇ।
ਹੂੰ। ਵੈਸੇ ਤਾਂ ਬਹੁਤ ਸਾਰੇ ਕਿੱਸੇ ਹੋਣੇ, ਪਰ ਅਜਿਹਾ ਕਿੱਸਾ ਜਿਹੜਾ ਹਜੇ ਵੀ ਬਿਲਕੁਲ ਤਾਜ਼ਾ ਹੈ ਤੇ ਤੁਹਾਨੂੰ ਲੱਗਦਾ ਵੀ ਯਾਰ ਆਹ ਤਾਂ ਮੈਨੂੰ ਤੁਹਾਨੂੰ ਬਦਲਿਆ ਵੀ ਹੋਵੇ ਬਤੌਰ ਐਜ਼ ਐਨ ਇੰਡੀਵਿਜੂਅਲ ਵੀ ਐਜ਼।
ਬਦਲਿਆ ਤਾਂ ਮੈਨੂੰ ਇਹ ਗੱਲ ਯਾਨੀ ਕਿ ਬਦਲਣਾ ਤਾਂ ਮੈਨੂੰ ਲੱਗਦਾ ਮੈਂ ਹਜੇ ਕੋਸ਼ਿਸ਼ 'ਚ ਹਾਂ, ਪਰਮਾਤਮਾ ਮਿਹਰ ਕਰੇ। ਪਰ ਮੈਂ ਇੱਕ ਚੀਜ਼ ਬੜੀ ਮਹਿਸੂਸ ਕੀਤੀ ਵੀ ਸਾਡੇ ਗੁਰੂਆਂ ਨੇ ਸਾਨੂੰ ਜਿਹੜੀ ਇੱਜ਼ਤ ਬਖਸ਼ੀ, ਦਸਤਾਰ ਬਖਸ਼ੀ, ਸਤਿਕਾਰ ਬਖਸ਼ਿਆ। ਜਦੋਂ ਮੈਂ ਪਹਿਲੇ ਦਿਨ ਬਾਰਡਰ ਕ੍ਰੋਸ ਕਰਕੇ ਉਹਨਾਂ ਦੇ ਕਾਗਜ਼ ਚੈੱਕ ਕਰਾਉਣ ਵਾਲੇ ਦਫ਼ਤਰ ਦੇ ਵਿੱਚ ਪਾਸਪੋਰਟ ਦਿਖਾ ਰਿਹਾ ਤਾਂ ਉਹ ਕਹਿੰਦੇ ਨੇ ਵੀ ਹਾਂ ਸਰਦਾਰ ਜੀ, ਸਰਦਾਰ ਗੁਰਵਿੰਦਰ ਸਿੰਘ ਜੀ ਆਇਆਂ ਨੂੰ, ਹੈ ਨਾ। ਤਾਂ ਉੱਥੇ ਮੈਨੂੰ ਕਿਤਾਬ ਵੀ ਸ਼ਰਮ ਮਹਿਸੂਸ ਹੋਈ ਬਿਨਾਂ ਪੱਗ ਤੋਂ ਆਪਦੇ ਆਪ ਨੂੰ ਸਰਦਾਰ ਜੀ ਅਖਵਾ ਕੇ। ਇਹ ਮੈਨੂੰ ਬੜਾ ਲੱਗਿਆ ਯਾਰ ਵੀ ਮੈਂ ਕਿਤੇ ਗਲਤ ਹਾਂ, ਬਹੁਤ ਗਲਤ ਹਾਂ। ਤਾਂ ਫਿਰ ਬਾਕੀ ਪੱਗ ਦੀ ਇੱਜ਼ਤ ਬਹੁਤ ਮਹਿਸੂਸ ਹੋਈ, ਜਿਹੜੀ ਅੱਜ ਵੀ ਨਾਲ ਜਿਹੜੀ ਮਹਿਸੂਸ ਕਰਦਾ ਮੈਂ ਵੀ ਉੱਥੇ ਕਿੰਨਾ ਲੋਕਾਂ ਨੇ ਸਤਿਕਾਰ ਪੱਗ ਨੂੰ ਦਿੱਤਾ, ਕਿਉਂਕਿ ਮੈਂ ਬਿਨਾਂ ਪੱਗ ਬੰਨੀ ਤੋਂ ਗਿਆ ਸੀ। ਤਾਂ ਦੁਪਹਿਰ ਤੱਕ ਅਸੀਂ ਉੱਥੇ ਚਲੇ ਗਏ। ਇੱਕ ਤਾਂ ਉਹਨਾਂ ਦਿਨਾਂ 'ਚ ਮੇਰੇ ਪਠਾਣੀ ਜਿਹਾ ਕੁੜਤਾ ਪਜਾਮਾ ਸਵਾਇਆ ਹੋਇਆ ਸੀ, ਤਾਂ ਹਰਿੰਦਰ ਭੁੱਲਰ ਮੇਰੇ ਨਾਲ ਸੀ, ਤਾਂ ਇੱਕ ਬਾਈ ਅਮਰਿੰਦਰ ਬੁੱਟਰ ਮੁੰਡਾ ਉਹ ਸੀਗੇ ਉੱਥੇ, ਹੈ ਨਾ।
ਹੁਣ ਉਹਨਾਂ ਦੇ ਪੱਗ ਬੰਨੀ ਸੀ, ਮੇਰੇ ਪੱਗ ਨਹੀਂ ਬੰਨੀ ਸੀ। ਅਸੀਂ ਹੋਟਲ 'ਚ ਹੀ ਪਹੁੰਚੇ ਹਾਂ ਹਜੇ, ਤਾਂ ਉਹਨਾਂ ਨੂੰ ਹਰ ਬੰਦਾ ਆ ਕੇ ਬਹੁਤ ਪਿਆਰ ਨਾਲ ਸਤਿਕਾਰ ਨਾਲ ਮਿਲ ਰਿਹਾ। ਤੇ ਚਾਹੁੰਦਾ ਤਾਂ ਮੈਂ ਵੀ ਹਾਂ ਵੀ ਮੈਂ ਵੀ ਉੱਧਰੋਂ ਆਇਆ, ਮੈਨੂੰ ਵੀ ਲੱਗਦਾ ਮੈਨੂੰ ਵੀ ਲੋਕ ਓਨੇ ਪਿਆਰ ਨਾਲ ਸਤਿਕਾਰ ਨਾਲ ਮਿਲਣ, ਤਾਂ ਪਰ ਮੇਰੇ ਪੱਗ ਨਹੀਂ ਬੰਨੀ ਸੀ। ਜਿਹੜਾ ਤਾਂ ਮੈਨੂੰ ਕੋਈ ਐ ਜੇ ਲਿਖਣ ਗਾਉਣ ਵਾਲਾ ਕਰਕੇ ਜਾਣਦਾ ਸੀ ਉਹ ਤਾਂ ਮੈਨੂੰ ਬੁਲਾ ਰਿਹਾ ਸੀ, ਤੇ ਨਹੀਂ ਦੂਜੇ ਜਾਣੀ ਕਿ ਮੈਨੂੰ ਪਾਸੇ ਕਰਕੇ ਤੇ ਉਹਨਾਂ ਨੂੰ ਮਿਲ ਰਹੇ। ਤੇ ਮੈਨੂੰ ਲੱਗਿਆ ਯਾਰ ਜਾਣੀ ਕਿ ਜੋ ਮੈਂ ਅੰਦਰੋਂ ਚਾਹੁੰਦਾ ਸੀ ਉਹ ਸਵਾਦ ਨਹੀਂ ਆ ਰਿਹਾ। ਤਾਂ ਫਿਰ ਉਹ ਮੈਨੂੰ ਉਦੋਂ ਹੀ ਮਹਿਸੂਸ ਹੋਇਆ ਵੀ ਆਪਾਂ ਪੱਗ ਨਹੀਂ ਬੰਨੀ, ਤੇ ਪੱਗ ਸਾਡੀ ਦਾ ਕੀ ਰੁਤਬਾ ਹੈ ਉਹ ਸਾਨੂੰ ਬਾਹਰਲੇ ਲੋਕਾਂ ਤੋਂ ਪਤਾ ਲੱਗਦਾ, ਅਸੀਂ ਤਾਂ ਉੱਦਾਂ ਹੀ ਸਾਰੇ ਲਾਈ ਫਿਰਦੇ ਹਾਂ।
ਹੂੰ ਹੂੰ
ਤਾਂ ਫਿਰ ਜਦੋਂ ਉਦੋਂ ਬਾਅਦ ਮੈਂ ਦੁਪਹਿਰ ਤੋਂ ਬਾਅਦ ਬਾਈ ਹਰਿੰਦਰ ਤੋਂ ਲੈ ਕੇ ਕੋਕਾ ਕੋਲਾ ਰੰਗ ਦੀ ਪੱਗ ਬੰਨ੍ਹ ਲੈਂਦਾ, ਤੇ ਫਿਰ ਉਦੋਂ ਬਾਅਦ ਜਿਹੜਾ ਅਸੀਂ ਕਸੂਰ ਸ਼ਹਿਰ ਗਏ ਉੱਥੇ ਫਰਕ ਮਹਿਸੂਸ ਹੋਇਆ, ਪਤਾ ਲੱਗਿਆ ਵੀ ਕੀ ਸਤਿਕਾਰ ਆ ਸਾਡੀ ਪੱਗ ਦਾ।
ਤੇ ਆਪਣੇ ਗੀਤਾਂ ਨੂੰ ਕਿੰਨਾ ਕੁ ਸੁਣਦੇ ਨੇ ਉੱਥੇ, ਕਿੰਨਾ ਕੁ ਉੱਥੇ ਸੁਣਿਆ ਜਾਂਦਾ?
ਗੀਤ ਉੱਥੇ ਪੰਜਾਬੀ ਬਹੁਤ ਸੁਣੇ ਜਾਂਦੇ ਨੇ, ਸਿੱਧੂ ਬਹੁਤ ਸੁਣਿਆ ਜਾਂਦਾ। ਇਹ ਨਹੀਂ ਗੱਲ ਵੀ ਹੁਣ ਅੱਜ ਆਪਾਂ 2 ਸਾਲ ਬਾਅਦ ਗੱਲ ਕਰ ਰਹੇ ਹਾਂ, ਉਸ ਟਾਈਮ ਹੀ ਸਿੱਧੂ ਬਹੁਤ ਸੁਣਿਆ ਜਾਂਦਾ ਸੀ, ਹੈ ਨਾ। ਜਿਵੇਂ ਉਹਦੇ ਗਾਣੇ ਬਹੁਤ ਵੱਜਦੇ ਸੀ, ਆਟੋ ਰਕਸ਼ਿਆਂ ਦੇ ਗਾਣੇ ਉਹਦੇ ਬਾਜ਼ਾਰ 'ਚ ਵੱਜਦੇ ਮੈਂ ਸਿੱਧੂ ਦੇ ਸੁਣੇ ਹੋਏ ਨੇ ਉੱਥੇ। ਤਾਂ ਹੋਰ ਵੀ ਸਾਰੇ ਪੰਜਾਬੀ ਗਾਣੇ ਜਿਹੜੇ ਆਪਣੇ ਨੇ ਅੱਜ ਕੱਲ੍ਹ ਦੇ ਮੁੰਡਿਆਂ ਦੇ ਬਹੁਤ ਸੁਣੇ ਜਾਂਦੇ ਨੇ।
ਹੂੰ ਇੱਕ ਗੱਲ ਮੈਂ ਇੱਥੇ, ਕਿਉਂਕਿ ਪਾਕਿਸਤਾਨ ਭਾਈਚਾਰੇ ਦੇ ਬਹੁਤ ਸਾਰੇ ਲੋਕ ਨੇ, ਤਾਂ ਉਹਨਾਂ ਨੂੰ ਅਸੀਂ ਜਦੋਂ ਪੁੱਛ ਲੈਂਦੇ ਹਾਂ ਵੀ ਭਾਈ ਸਿੱਧੂ ਨੇ ਉੱਥੇ ਕੀ ਚੇਂਜ ਲਿਆਂਦੀ, ਤਾਂ ਉਹ ਕਹਿੰਦੇ ਨੇ, ਉਹ ਸਾਨੂੰ ਦੱਸਦੇ ਨੇ ਵੀ ਉੱਥੇ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਪੰਜਾਬੀ ਬੋਲਣ ਤੋਂ ਜੱਕਦੇ ਸੀਗੇ, ਅੰਗਰੇਜ਼ੀ ਵੱਲ ਨੂੰ ਜ਼ਿਆਦਾ ਝੁਕਾਵਾ, ਆਪਣੇ ਵੀ ਇੱਥੇ ਹੈਗੀ ਹੈ ਲੀਨਿੰਗ ਪੰਜਾਬ 'ਚ ਵੀ।
ਹਾਂ ਹਾਂ
ਤਾਂ ਕਹਿੰਦੇ ਜਦੋਂ ਉਹਦੇ ਗਾਣੇ ਸੁਣੇ ਤੇ ਉਹਦਾ ਜੋ ਇੱਕ ਰਾਈਜ਼ ਸੀਗਾ ਜਿਸ ਲੈਵਲ ਤੇ ਉਹ ਸੀਗਾ, ਤੇ ਉਹਨੇ ਉਹ ਚੀਜ਼ ਬਦਲੀ ਹੈ, ਉਹ ਪੰਜਾਬੀ ਨੂੰ ਖੁੱਲ੍ਹ ਕੇ ਅਪਣਾਉਣ ਲੱਗੇ ਤੇ ਬੋਲਣ ਵੀ ਲੱਗੇ।
ਜੀ ਜੀ। ਪੰਜਾਬੀ ਦਾ ਜਾਣੀ ਕਿ ਇਹ ਤਾਂ ਨੋ ਡਾਊਟ ਪੜ੍ਹੇ ਲਿਖੇ ਬੱਚਿਆਂ 'ਚ ਤਾਂ ਜ਼ਿਆਦਾ ਸਿੱਧੂ ਨੇ ਪੰਜਾਬੀ ਨੂੰ ਦਿੱਤਾ। ਉੱਧਰ ਵੀ ਇੰਗਲਿਸ਼ ਨਾਲੋਂ ਉਰਦੂ ਜ਼ਿਆਦਾ ਮਾਰ ਕਰ ਰਿਹਾ ਪੰਜਾਬੀ 'ਤੇ, ਹੈ ਨਾ। ਉਹਨਾਂ ਦੀ ਉਹ ਸਮੱਸਿਆ ਰਹਿੰਦੀ ਹੈ ਸਦਾ ਹੀ, ਉੱਥੇ ਘੋਲ ਚੱਲਦੇ ਰਹਿੰਦੇ ਨੇ, ਤਾਂ ਉਹ ਪੰਜਾਬੀ ਵੀ ਸਿੱਧੂ ਨੇ ਉਹਨਾਂ ਨੂੰ ਬਖਸ਼ੀ। ਪਰ ਹੁਣ ਇਹ ਗੱਲ ਜ਼ਰੂਰ ਹੈ, ਪੰਜਾਬੀ ਸਿੱਧੂ ਕਰਕੇ ਉੱਥੇ ਗਈ, ਮਾਫ ਕਰਨਾ, ਤੇ ਪਰ ਇੱਕ ਗੱਲ ਜ਼ਰੂਰ ਹੁਣ ਚੰਗੀ ਹੋਈ ਆ ਵੀ ਉਹਨਾਂ ਨੇ ਵਿਧਾਨ ਸਭਾ 'ਚ ਹੁਣ ਮਤਾ ਪਾਸ ਕਰਤਾ ਪਿਛਲੇ ਹਫਤੇ।
ਹੂੰ ਜੀ
ਮਰੀਅਮ ਨਵਾਜ਼ ਸ਼ਾਇਦ ਮੁੱਖ ਮੰਤਰੀ ਨੇ ਉੱਥੋਂ ਦੇ ਹਨ, ਤਾਂ ਉਹਨਾਂ ਨੇ ਬੜਾ ਚੰਗਾ ਮੈਨੂੰ ਲੱਗਿਆ ਵੀ ਪੰਜਾਬੀ ਨੂੰ ਲੈ ਕੇ ਮਤਾ ਪਾਸ ਕਰਤਾ।
ਹਾਂਜੀ, ਮੁੱਖ ਮੰਤਰੀ, ਹਾਂਜੀ।
ਇਹ ਤੋਂ ਪਹਿਲਾਂ ਲਾਹੌਰ ਅਸੈਂਬਲੀ ਦੇ ਵਿੱਚ ਵੀ ਕੋਈ ਵੀ ਜਿਹੜਾ ਬੁਲਾਰਾ ਉਹਨੂੰ ਉਰਦੂ ਬੋਲਣਾ ਪੈਂਦਾ ਸੀ ਜਾਂ ਅੰਗਰੇਜ਼ੀ, ਇੱਕ ਦੋ ਭਾਸ਼ਾ ਹੀ ਉਹਨਾਂ ਨੇ ਰੱਖੀਆਂ ਸੀ।
ਹੂੰ
ਤਾਂ ਉੱਥੇ ਹੁਣ ਉਹਨਾਂ ਨੇ ਪੰਜਾਬੀ ਨੂੰ ਜਿਹੜੀ ਪਹਿਲ ਦਿੱਤੀ ਹੈ, ਕਿਹਾ ਵੀ ਤੁਸੀਂ ਪੰਜਾਬੀ 'ਚ ਗੱਲਬਾਤ ਕਰ ਸਕਦੇ ਹੋ। ਇਹ ਇੱਕ ਚੰਗੀ ਗੱਲ ਹੋਈ ਆ ਦੋਨਾਂ ਪੰਜਾਬਾਂ ਵਾਸਤੇ ਕਹਿ ਲਈਏ ਜਾਂ ਸਮੁੱਚੀ ਪੰਜਾਬ ਪੰਜਾਬੀਅਤ ਵਾਸਤੇ।
ਤੇ ਭਗਤ ਸਿੰਘ ਬਾਰੇ ਵੀ ਉੱਥੇ ਗੱਲਬਾਤ ਹੁੰਦੀ ਹੈ? ਕਿਸੇ ਨੇ ਤੁਹਾਨੂੰ ਪੁੱਛਿਆ ਕਰਿਆ ਜਾਂ ਤੁਸੀਂ ਦੇਖਿਆ ਹੋਵੇ ਆਪਣੇ ਲੈਵਲ ਤੇ?
ਹਾਂ, ਨਹੀਂ, ਮੈਂ ਜਿੰਨੇ ਕੁ ਦਿਨ ਉੱਥੇ ਰਿਹਾ ਮੇਰੇ ਨਾਲ ਨਾ ਕੋਈ ਵਿਚਾਰ ਇਹੋ ਜਿਹਾ ਕਰਨ ਵਾਲਾ ਬੰਦਾ ਮਿਲਿਆ ਮੈਨੂੰ ਵੀ ਉਹਨਾਂ ਨੇ ਮੇਰੇ ਨਾਲ ਭਗਤ ਸਿੰਘ ਬਾਰੇ ਗੱਲ ਕੀਤੀ ਹੋਵੇ, ਤੇ ਨਾ ਹੀ ਕੁਦਰਤੀ ਕੋਈ ਮੈਨੂੰ ਉਹੋ ਜਿਹੀ ਨਿਸ਼ਾਨੀ ਮੈਂ ਦੇਖ ਸਕਿਆ ਜਾਂ ਦਰਸ਼ਨ ਕਰ ਸਕਿਆ। ਤਾਂ ਮੈਂ ਤਾਂ ਗੁਰੂ ਅਰਜਨ ਪਾਤਸ਼ਾਹ ਦੇ ਗੁਰੂ ਘਰ ਚਲਿਆ ਗਿਆ, ਜਾਂ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਜਾਂ ਸਿੱਖ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਉਹਨਾਂ ਨੂੰ ਦੇਖਿਆ। ਸ਼ਾਹੀ ਮਸਜਿਦ ਤਾਂ ਬਾਬੇ ਬੁੱਲ੍ਹਾ ਸ਼ਾਹ ਦੇ ਕਸੂਰ ਚਲੇ ਗਏ ਅਸੀਂ, ਤਾਂ ਜਾਣੀ ਕਿ ਨਨਕਾਣਾ ਸਾਹਿਬ ਤਾਂ ਚਲੋ ਉਹ ਤਾਂ ਪਹਿਲਾਂ ਗਏ ਉਸ ਕਰਕੇ ਸੀ, ਹੈ ਨਾ। ਤਾਂ ਉਹ ਸਾਰੀਆਂ ਚੀਜ਼ਾਂ ਤਾਂ ਮੈਂ ਵੇਖ ਕੇ ਆਇਆ, ਪਰ ਇਸ ਬਾਰੇ ਨਹੀਂ ਕੋਈ ਚਰਚਾ ਹੋਈ।
ਹੂੰ ਜਿਵੇਂ ਤੁਸੀਂ ਆਪ ਵੀ ਗੀਤ ਲਿਖਦੇ ਹੋ, ਲੇਖਕ ਵੀ ਹੋ, ਉੱਥੇ ਤੁਸੀਂ ਨਾਮੀ ਪੋਇਟਸ ਨੂੰ ਮਿਲੇ ਹੋਵੋਗੇ, ਲਿਖਾਰੀਆਂ ਨੂੰ ਮਿਲੇ ਹੋਵੋਗੇ, ਕਿਹਨਾਂ ਨੂੰ ਮਿਲੇ ਤੇ ਉਹਨਾਂ ਤੋਂ ਕੀ ਕੁਝ ਸਿੱਖਣ ਨੂੰ ਮਿਲਿਆ?
ਜੀ ਜੀ। ਅਸੀਂ ਮੈਂ ਕਹਿੰਦਾ ਚੰਗੇ ਭਾਗ ਸੀ ਵੀ ਮੇਰੇ ਦੋਸਤ ਜਿਹੜੇ ਅੰਜੁਮ ਗਿੱਲ ਹੋਣੀ, ਨਾਸਰ ਢਿੱਲੋਂ ਹੋਣੀ, ਇਹਨਾਂ ਦਾ ਸਰਕਲ ਬੜਾ ਚੰਗਾ ਸੀ ਉੱਥੇ। ਤਾਂ ਬਾਬਾ ਨਜਮੀ ਜੀ ਨੂੰ ਪਹਿਲੇ ਦਿਨ ਹੀ ਅਸੀਂ ਮਿਲੇ। ਅਕਰਮ ਅਦਾਸ ਜਿਨ੍ਹਾਂ ਨੂੰ ਅਸੀਂ ਫਿਲਮ ਕਰਕੇ ਬੂਟਾ ਗਾਲਾਂ ਕੱਢਦਾ ਕਰਕੇ ਜਾਣਦੇ, ਉਹਨਾਂ ਨੂੰ ਮਿਲੇ।
ਜੀ
ਤਾਂ ਉੱਥੇ ਮਿਲ ਕੇ ਉਹਨਾਂ ਨੂੰ ਪਤਾ ਲੱਗਿਆ ਉਹ ਕਿੰਨੇ ਉੱਚ ਕੋਟੀ ਦੇ ਸ਼ਾਇਰ ਨੇ, ਬਹੁਤ ਕਮਾਲ ਲਿਖਦੇ ਨੇ, ਹੈ ਨਾ। ਤਾਂ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ। ਨਾਸਰ ਚਨੌਟੀ ਸਾਹਿਬ ਸਾਨੂੰ ਮਿਲ ਕੇ ਗਏ। ਉਹ ਮੁੰਡੇ ਵੀਰ ਹੋਣੀ ਕਾਮੇਡੀ ਕਰਦੇ ਨੇ, ਦੋ ਜਣੇ ਹੁੰਦੇ ਨੇ, ਇੱਕ ਉਹਨਾਂ ਨੂੰ ਇੱਕ ਫਿਲਮ ਦੇ ਸੈੱਟ 'ਤੇ ਜਾ ਕੇ ਅਸੀਂ ਮਿਲ ਕੇ ਆਏ, ਪਾਸ਼ਾ ਅਤੇ ਦੂਸਰੇ ਵੀਰ ਦਾ ਮੈਂ ਨਾਂ ਗੋਲਾ, ਉਹਨਾਂ ਨੂੰ ਮਿਲ ਕੇ ਆਏ, ਹੈ ਨਾ।
ਜੀ।
ਤਾਂ ਉਹਨਾਂ ਸਾਰੇ ਆਰਟਿਸਟਾਂ ਨਾਲ ਮੁਲਾਕਾਤ ਹੁੰਦੀ ਰਹੀ। ਡਰਾਮੇ ਨੂੰ ਲੈ ਕੇ ਜ਼ਿਆਦਾ ਲੋਕ ਉੱਥੇ ਜੁੜੇ ਹੋਏ ਨੇ, ਡਰਾਮੇ ਵਾਲੇ ਜ਼ਿਆਦਾ ਨੇ, ਤਾਂ ਉਹ ਸਾਰੇ ਕਲਾਕਾਰ ਮਿਲ ਕੇ ਜਾਂਦੇ ਰਹੇ। ਜਾਂ ਸਾਈਂ ਜ਼ਹੂਰ ਜੀ ਨੂੰ ਕੋਲੇ ਬਹਿ ਕੇ ਸੁਣਨ ਦਾ ਮੈਨੂੰ ਮੌਕਾ ਮਿਲਿਆ, ਫਜ਼ਲ ਜੱਟ ਨੂੰ ਕੋਲੇ ਬਹਿ ਕੇ ਮੈਂ ਸੁਣਿਆ। ਸਾਈਂ ਜ਼ਹੂਰ ਜੀ ਨੂੰ ਸੁਣਨਾ ਬੜਾ ਜਾਣੀ ਕਿ ਇੱਕ ਰੂਹ ਦੀ ਤ੍ਰਿਪਤੀ ਵਾਲੀ ਗੱਲ ਸੀ, ਕਿਉਂਕਿ ਆਪਾਂ ਤਾਂ ਦੇਖਿਆ ਹੀ ਆ ਜਾਂ ਉਹਨਾਂ ਨੂੰ ਸੁਣਿਆ ਹੀ ਆ ਪਾਸੇ ਤੋਂ ਦੂਰੋਂ, ਤਾਂ ਉਹਨਾਂ ਦੇ ਕੋਲੇ ਬਹਿ ਕੇ ਤੁਹਾਨੂੰ ਗਾਉਣ ਸੁਣਾ ਦੇਣਾ ਬਹੁਤ ਕਮਾਲ ਸੀਗਾ। ਜਾਂ ਬਾਬਾ ਨਜਮੀ ਜੀ ਕੋਲੇ ਬਹਿ ਕੇ ਕਵਿਤਾ ਸੁਣ ਲੈਣੀ ਆ ਵੀ ਮੈਂ ਰੱਬ ਦੇ ਨਾਲ ਵੀ ਪੰਜਾਬੀ ਬੋਲ ਕੇ ਦੇਖਾਂਗਾ, ਉੱਪਰ ਜਾ ਕੇ, ਹੈ ਨਾ, ਉਹਦਾ ਬੂਹਾ ਖੋਲ੍ਹ ਕੇ ਵੇਖਾਂਗਾ। ਤਾਂ ਸਾਰਾ ਕੁਛ ਹੀ ਸਿੱਖਣ ਯੋਗ ਸੀਗਾ, ਕਿਉਂਕਿ ਕਲਾ 'ਚ ਮੈਨੂੰ ਲੱਗਦਾ ਲਿਖਣ 'ਚ ਅਤੇ ਕਲਾ 'ਚ ਉਹ ਸਾਡੇ ਨਾਲੋਂ ਹਜੇ ਵੀ ਉੱਤਮ ਨੇ।
ਹੂੰ ਹੂੰ ਤੇ ਬਈ ਤੁਹਾਡਾ 2 ਕੁ ਮਹੀਨੇ ਪਹਿਲਾਂ ਗਾਣਾ ਆਇਆ ਸੀ ਡਬਲ ਫੇਸ, ਹਨਾ, ਤੇ ਉਹਦੇ ਵਿੱਚ ਤੁਸੀਂ ਕਾਫੀ ਗੱਲਾਂ ਜਿਹੜੀਆਂ, ਜਿਵੇਂ ਮੈਂ ਕਹਿ ਰਿਹਾ ਸੀਗਾ, ਜੋ ਜਿਵੇਂ ਤੁਸੀਂ ਦੇਖਦੇ ਹੋ, ਜਿਵੇਂ ਤੁਹਾਨੂੰ ਮਹਿਸੂਸ ਹੁੰਦੀਆਂ, ਤੁਸੀਂ ਉਵੇਂ ਲਿਖਦੇ ਹੋ, ਰੜਕਦੀਆਂ ਕਹਿ ਲਓ ਚਾਹੇ, ਹਨਾ।
ਜੀ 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 ਜੀ
ਤਾਂ ਉਹਦੇ 'ਚ ਤੁਸੀਂ ਵਿਦਵਾਨਾਂ ਬਾਰੇ ਵੀ ਗੱਲਾਂ ਆਖੀਆਂ ਨੇ, ਹਨਾ।
ਜੀ ਆਖੀਆਂ ਨੇ।
ਮੈਂ ਤੁਹਾਨੂੰ ਸਿੱਧਾ ਪੁੱਛਦਾ, ਪੰਜਾਬ ਦੇ ਵਿਦਵਾਨਾਂ ਬਾਰੇ ਤੁਹਾਡਾ ਕੀ ਓਪੀਨੀਅਨ ਹੈ? ਤਾਂ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਕਈ ਵਾਰ ਰਿਐਲਿਟੀ ਪਤਾ ਹੀ ਨਹੀਂ ਹੁੰਦਾ ਵੀ ਜਦੋਂ ਆਲੋਚਨਾ ਕਰਦੇ ਨੇ ਉਹ?
ਹਾਂ, ਮੇਰਾ ਜਿਹੜਾ ਉਹਦੇ 'ਚ ਵਿਦਵਾਨਾਂ ਬਾਰੇ ਗੱਲ ਸੀ ਨਾ, ਉਹ ਗੱਲ ਪੰਜਾਬ ਦੇ ਵਿਦਵਾਨਾਂ ਬਾਰੇ ਨਾ ਕਹਿ ਕੇ ਸੀਗੀ ਵੀ ਉਹ ਗੱਲ ਸੀਗੀ ਆਪੇ ਬਣੇ ਵਿਦਵਾਨਾਂ ਵਾਸਤੇ ਨਾ। ਵਿਦਵਾਨ ਸ਼ਬਦ ਬਹੁਤ ਉੱਤਮ ਤੇ ਜਾਣੀ ਕਿ ਮਹਾਨਤਾ ਰੱਖਣ ਵਾਲਾ ਸ਼ਬਦ ਹੈ। ਤਾਂ ਮੈਂ ਉੱਤੇ ਗੱਲ ਵੀ ਇਹ ਕਹਿੰਦਾ ਵੀ ਜਾਅਲੀ ਵਿਦਵਾਨ, ਤਾਂ ਜਿਹੜੇ ਅਧੂਰੀ ਨੌਲੇਜ ਇੱਕ ਫੇਸਬੁੱਕ 'ਤੇ ਕੋਈ ਪੋਸਟ ਪੜ੍ਹ ਕੇ ਉਹਨੂੰ ਨੌਲੇਜ ਬਣਾ ਕੇ ਅਗਾਂਹ ਆਪਦੇ ਹਿਸਾਬ ਨਾਲ ਲਿਖ ਦੇਣਾ, ਮੈਂ ਉਹਨਾਂ ਵਿਦਵਾਨਾਂ ਦੀ ਗੱਲ ਕਰਦਾ। ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਸਾਡੇ 'ਤੇ ਮਾੜੇ ਪ੍ਰਭਾਵ ਪਾ ਰਹੀ ਆ, ਅੱਗੇ ਪਾਊਗੀ, ਸਾਡੀ ਸ਼ਬਦਾਵਲੀ ਨੂੰ ਗੰਦਾ ਕਰ ਰਹੀ ਹੈ ਅਤੇ ਸਾਡਾ ਜਿਹੜਾ ਬੋਲੀ ਦਾ ਮਿਆਰ ਹੈ ਉਹਨੂੰ ਸਿੱਟ ਰਹੀ ਹੈ। ਅਤੇ ਬਾਹਲਾ ਜਾਣੀ ਕਿ ਡਿਸਟਰਬ ਇਸ ਤਰੀਕੇ ਨਾਲ ਕਰ ਰਹੀ ਹੈ ਵੀ ਐਂ ਲੱਗਣ ਲਾ ਦਿੰਦੇ ਨੇ ਉਹ ਗਲਤ ਪੋਸਟਾਂ ਪਾ ਪਾ ਜਾਂ ਆਪਦਾ ਗਿਆਨ ਨਜਾਇਜ਼ ਥੋਪ ਥੋਪ ਵੀ ਹਰ ਮਸਲੇ 'ਚ ਹਰ ਬੰਦੇ ਦਾ ਬੋਲਣਾ ਜ਼ਰੂਰੀ ਹੈ। ਹਾਲਾਂਕਿ ਹਰ ਮਸਲੇ 'ਚ ਹਰ ਬੰਦੇ ਦਾ ਬੋਲਣਾ ਜ਼ਰੂਰੀ ਨਹੀਂ ਹੁੰਦਾ।
ਮੈਂ ਇੱਕ ਸਿੱਧੂ ਮੂਸੇਵਾਲੇ ਦੇ ਕੰਟੈਕਸਟ ਨਾਲ ਗੱਲ ਪੁੱਛਣਾ ਚਾਹੁੰਦਾ ਸੀ। ਸਿੱਧੂ ਹਿਪ ਹੌਪ ਕਰਦਾ ਸੀ, ਹਾਲਾਂਕਿ ਉਹ ਫੋਕ ਗੀਤ ਵੀ ਗਾਉਂਦਾ ਰਿਹਾ, ਬੜਾ ਕੁਝ ਗਾਉਂਦਾ ਰਿਹਾ। ਮਿਊਜ਼ਿਕ ਦੀਆਂ ਵੱਖ-ਵੱਖ ਫਾਰਮਸ ਹੁੰਦੀਆਂ ਨੇ, ਕਲਾਸੀਕਲ ਹੋ ਗਿਆ ਹਨਾ, ਪੌਪ ਹੋ ਗਿਆ, ਫੋਕ ਹੋ ਗਿਆ, ਕਲਾਸੀਕਲ ਹੋ ਗਿਆ, ਉਹਨਾਂ ਵਿੱਚੋਂ ਇੱਕ ਫਾਰਮ ਹਿਪ ਹੌਪ ਵੀ ਹੈ।
ਜੀ।
ਤੇ ਜਦੋਂ ਸਿੱਧੂ ਦਾ ਗੀਤ ਆਉਂਦਾ ਸੀ, ਅਸੀਂ ਵੀ ਉਹ ਗੱਲ, ਮੈਂ ਵੀ ਮੀਡੀਆ 'ਚ ਰਿਹਾ ਉੱਥੇ, ਮੈਂ ਵੀ ਦੇਖਦਾ ਹੁੰਦਾ ਸੀਗਾ ਵੀ ਆਲੋਚਨਾ ਪਹਿਲਾਂ ਸ਼ੁਰੂ ਹੋ ਜਾਂਦੀ ਸੀ। ਕੀ ਤੁਹਾਨੂੰ ਲੱਗਦਾ ਹੈ ਵੀ ਤੇ ਹਿਪ ਹੌਪ ਜਿਹੜੀ ਹੈ ਮਿਊਜ਼ਿਕ ਦੀ ਸਭ ਤੋਂ ਡੋਮੀਨੈਂਟ ਫਾਰਮ ਹੈ? ਤੁਸੀਂ ਅੱਜ ਗੀਤ ਛੱਡੋ ਤੇ ਰਾਤ ਨੂੰ ਜੇ ਥੋੜਾ ਹਿਪ ਹੌਪ ਦੀ ਬੀਟਸ ਵਧੀਆ ਨੇ, ਗਾਇਆ ਵਧੀਆ, ਤਾਂ ਤੁਸੀਂ ਬਿਲਬੋਰਡ ਤੇ ਹੁੰਦੇ ਹੋ। ਉਹ ਸਿੱਧੂ ਨੇ ਸਾਨੂੰ ਪ੍ਰੂਵ ਕਰਕੇ ਦਿਖਾਇਆ ਐਵਰੀ ਡੇ। ਤਾਂ ਤੁਹਾਨੂੰ ਲੱਗਦਾ ਹੈ ਵੀ ਲੋਕਾਂ ਨੇ ਬਜਾਏ ਕਿ ਹਿਪ ਹੌਪ ਸਮਝੀਏ ਕਿ ਉਹ ਕੀ ਫਾਰਮ ਹੈ, ਕੀ ਇਹ ਗਾ ਰਿਹਾ ਹੈ ਤੇ ਇਹਦਾ ਕੀ ਵੈਲਿਊ ਹੈ, ਕਿੱਥੇ ਜਾ ਕੇ ਇਹ ਵਰਲਡ ਲੈਵਲ ਤੇ ਪਪੂਲਰ ਹੈ ਇਹ, ਉਹਨੂੰ ਸਮਝਣ ਦੀ ਬਜਾਏ ਸਿੱਧਾ ਹੀ ਉਹਨੂੰ ਆਲੋਚਨਾ ਸ਼ੁਰੂ ਕਰਤੀ?
ਅਸਲ 'ਚ ਨਾ ਬਾਈ, ਅਸੀਂ ਸੰਗੀਤ ਨੂੰ ਸਮਝਣ ਦੀ ਗੱਲ ਜਾਂ ਇਸ ਫਾਰਮ ਨੂੰ ਸਮਝਣ ਦੀ ਗੱਲ ਤਾਂ ਦੂਰ ਆ, ਅਸੀਂ ਵੈਸੇ ਹੀ ਬਰਦਾਸ਼ਤ ਨਹੀਂ ਕਰ ਰਹੇ ਕੋਈ ਜਵਾਕ ਨਵਾਂ ਉੱਠ ਰਿਹਾ, ਤਰੱਕੀ ਕਰ ਰਿਹਾ। ਸਿੱਧੂ ਨੂੰ ਸਮਝਦੇ ਨਾ ਸਮਝਦੇ ਉਹ ਤਾਂ ਅਗਲਾ ਪਾਰਟ ਸੀ। ਜੇ ਉਹਦੀ ਆਲੋਚਨਾ ਵੀ ਕਰਨੀ ਸੀ ਤਾਂ ਐਂ ਕਹਿ ਕੇ ਕੀਤੀ ਜਾ ਸਕਦੀ ਸੀ ਨਾ ਵੀ ਯਾਰ ਬੰਦਾ ਸਾਡਾ, ਇਹਨੂੰ ਐਂ ਨਹੀਂ ਕਰਨਾ ਚਾਹੀਦਾ। ਅਸੀਂ ਉਹਨੂੰ ਗੰਦੀਆਂ ਗਾਲਾਂ ਨਾਲ ਮਿਲੇ, ਅਸੀਂ ਉਹਨੂੰ ਭੈੜੇ ਤਰੀਕੇ ਨਾਲ ਟਰੋਲ ਕੀਤਾ। ਕੀ ਅਸੀਂ ਆਪਦੇ ਜਵਾਕਾਂ ਨੂੰ ਐਵੇਂ ਘੂਰਦੇ ਹਾਂ? ਜਦੋਂ ਸਾਡਾ ਕੋਈ ਨਿਆਣਾ ਗਲਤ ਕਰਦਾ ਜਾਂ ਕਿਸੇ ਨੂੰ ਮਾੜਾ ਬੋਲ ਦਿੰਦਾ ਤਾਂ ਅਸੀਂ ਇਹ ਕਹਿ ਦਿੰਦੇ ਹਾਂ ਵੀ ਇਹਦੇ ਦਿਲ 'ਚ ਕੁਛ ਨਹੀਂ, ਇਹ ਮੂੰਹ ਦਾ ਹੀ ਵੈੜਾ ਹੈ। ਅਤੇ ਅਸੀਂ ਸਿੱਧੂ ਬਾਰੇ ਐਂ ਨਹੀਂ ਕੀਤਾ। ਅਸੀਂ ਉਹਦੀ ਫੋਰਮ ਨੂੰ ਸਮਝਣਾ ਤਾਂ ਅਗਲੀ ਗੱਲ ਸੀ, ਅਸੀਂ ਉਹਨੂੰ ਆਪਦਾ ਹੀ ਨਹੀਂ ਸਮਝਿਆ, ਅਸੀਂ ਉਹਨੂੰ ਅਪਣਾ ਹੀ ਨਹੀਂ ਸਕੇ, ਹੈ ਨਾ। ਅਸੀਂ ਉਹਨੂੰ ਰਿਸਪੈਕਟ ਦੇਣ ਦੀ ਤਾਂ ਗੱਲ ਅਗਲੀ ਸੀ, ਅਸੀਂ ਉਹਨੂੰ ਐਕਸੈਪਟ ਹੀ ਨਹੀਂ ਕੀਤਾ। ਤਾਂ ਉਹ ਬਹੁਤ ਵੱਡੀ ਯਾਨੀ ਕਿ ਉਹਦੇ ਨਾਲ ਅਸੀਂ ਧੱਕਾ ਕੀਤਾ। ਅਤੇ ਉਹਦੇ 'ਚ ਸਭ ਤੋਂ ਵੱਡਾ ਹੱਥ ਆਪੇ ਬਣੇ ਵਿਦਵਾਨਾਂ ਦਾ ਹੀ ਹੈ, ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਨੇ ਉਹਦੇ ਬਾਰੇ ਬਹੁਤ ਕਈ ਵਾਰੀ ਹੁਣ ਉਹ ਬੰਦੇ ਹੁਣ ਵੀ ਪੋਸਟਾਂ ਰਾਹੀਂ ਸਾਹਮਣੇ ਆ ਜਾਂਦੇ ਨੇ ਅਤੇ ਜਾਂ ਕਈ ਵਾਰੀ ਉਹ ਜਦੋਂ ਲਿਖਦੇ ਨੇ ਵੀ ਹੁਣ ਉਹ ਕਹਿੰਦੇ ਨੇ ਵੀ ਸਿੱਧੂ ਹੀ ਸਭ ਤੋਂ ਚੰਗਾ ਸੀ, ਤਾਂ ਉਹਨਾਂ ਦੇ ਮੂੰਹਾਂ 'ਚੋਂ ਉਹ ਗੱਲਾਂ ਫਿਰ ਜੱਚਦੀਆਂ ਨਹੀਂ, ਬੜਾ ਉਦੋਂ ਮਨ ਦੁਖੀ ਵੀ ਹੁੰਦਾ।
ਤੇ ਪਰਿਵਾਰ ਦੇ ਹੁਣ ਕਿਸ ਦੇਖੋ, ਉਹਨਾਂ ਨੂੰ ਹਜੇ ਤੱਕ ਨਿਆਂ ਨਹੀਂ ਮਿਲਿਆ। ਅਸੀਂ ਵੀ ਇੱਥੇ ਗੱਲਬਾਤ ਕਰਦੇ ਹਾਂ, ਜੇ ਸਿੱਧੂ ਮੂਸੇਵਾਲੇ ਵਰਗੇ ਜਿਹੜਾ ਐਡਾ ਵੱਡਾ ਨਾਮ ਹੈ ਉਹਦੇ ਪਰਿਵਾਰ ਨੂੰ ਨਿਆਂ ਨਹੀਂ ਮਿਲ ਰਿਹਾ, ਤਾਂ ਉੱਥੇ ਜਸਟਿਸ ਦਾ ਕੀ ਹਾਲਾਤ ਹੋਣਗੇ ਉਹ ਤਾਂ ਆਪਾਂ ਸਾਰੇ ਇਮੇਜਿਨ ਕਰ ਸਕਦੇ ਹਾਂ।
ਜੀ ਜੀ, ਕੀ ਹਾਲ? ਜੀ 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 ਜੀ
ਤੇ ਹੁਣ ਗੱਲ ਕਿੱਥੇ ਖੜੀ ਹੈ? ਪਰਿਵਾਰ ਜਦੋਂ ਹੁਣ ਉਹ ਸਿਆਸਤਦਾਨਾਂ ਕੋਲੇ ਜਾਂਦੇ ਨੇ, ਉਹ ਤੇ ਵੀ ਲੋਕ ਇਤਰਾਜ਼ ਕਰਦੇ ਨੇ।
ਜੀ।
ਜਦੋਂ ਉਹਨਾਂ ਦੀ ਗੱਲ ਆ ਜਾਂਦੀ ਵੀ ਉਹ ਖੁਦ ਇੰਡੀਪੈਂਡੈਂਟਲੀ MP ਖੜੇ ਹੋ ਜਾਣ, ਉਹ ਤੇ ਵੀ ਲੋਕ ਕਹਿੰਦੇ ਵੀ ਨਾ ਖੜੇ ਹੋਵੋ ਤੁਸੀਂ, ਉਹਨੂੰ ਨਾ ਵਰਤੋਗੇ। ਕੀ ਲੋਕ ਸਮਝ ਨਹੀਂ ਪਾ ਰਹੇ ਵੀ ਕਿੱਡਾ ਵੱਡਾ ਦੁੱਖ ਰਾਹੀਂ ਉਹ ਗੁਜ਼ਰ ਰਹੇ ਨੇ, ਉਹ ਨਿਆਂ ਵਾਸਤੇ?
ਨਹੀਂ, ਮੈਨੂੰ ਲੱਗਦਾ ਲੋਕ ਵੀ ਸਮਝ ਰਹੇ ਨੇ, ਤੇ ਜਿਹੜੇ ਉਹਨਾਂ ਦੇ ਮਾਂ ਪਿਓ ਵੀ ਅਪਰੋਚ ਕਰ ਰਹੇ ਨੇ, ਉਹਨਾਂ ਦੀ ਵੀ ਅੰਦਰ ਜਿਹੜੀ ਉਹ ਤਪਦੀ ਆ। ਕਿਸੇ ਦਾ ਜਵਾਨ 7 ਫੁੱਟ ਦਾ ਜਵਾਕ ਘਰੋਂ ਚਲਿਆ ਗਿਆ ਤੇ ਉਹ ਝੱਲਣਾ ਬਹੁਤ ਔਖਾ ਹੈ। ਤੇ ਉਹ ਮੇਰੇ ਨਾਲੋਂ ਬਿਹਤਰ ਜਵਾਬ ਵੀ ਬੇਬੇ ਬਾਪੂ ਦੇ ਸਕਦੇ ਨੇ, ਪਰ ਜੋ ਮੈਂ ਮਹਿਸੂਸ ਕਰਦਾ ਮੈਂ ਉਹ ਦੱਸਦਾ ਵੀ ਉਹਨਾਂ ਨੂੰ ਜਦੋਂ ਕਿਤੇ ਲੱਗਦਾ ਵੀ ਕਿਤੇ ਆਹ ਬੰਦਾ ਗੱਲ ਸੁਣ ਲੂ ਜਾਂ ਸਾਡਾ ਕੋਈ ਆਹ ਬੰਦਾ ਭਲਾ ਕਰ ਦੂ, ਤਾਂ ਉਹ ਬਿਨਾਂ ਕੁਛ ਬਹੁਤਾ ਜ਼ਿਆਦੇ ਸੋਚੇ ਸਮਝੇ ਤਾਂ ਉਹਦੇ ਵੱਲ ਤੁਰਦੇ ਨੇ ਵੀ ਕੀ ਪਤਾ ਸਾਡੇ ਬੱਚੇ ਦਾ ਇਨਸਾਫ ਇੱਥੋਂ ਮਿਲ ਜੇ। ਮੈਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਕ੍ਰਿਟੀਸਾਈਜ਼ ਕਰਨ ਤੋਂ ਪਹਿਲਾਂ ਜ਼ਰੂਰ ਉਹਨਾਂ ਦੀ ਥਾਂ 'ਤੇ ਖੜ੍ਹ ਕੇ ਸੋਚ ਲਿਆ ਕਰੋ। ਆਪਾਂ ਥੋੜ੍ਹੀ ਬਹੁਤ ਉਹਨਾਂ ਨੂੰ ਆਜ਼ਾਦੀ ਦੇ ਦਈਏ, ਉਹ ਕੀ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਸਹੀ ਕਹੋ, ਪਰ ਉਹਨਾਂ ਨੂੰ ਗਲਤ ਨਾ ਆਖੋ। ਉਹਨਾਂ ਦਾ ਪੁੱਤ ਘਰੋਂ ਗਿਆ, ਉਹਨਾਂ ਨੇ ਇੱਕ ਬਹੁਤ ਜਾਣੀ ਕਿ ਦੁਨੀਆ ਉਹਨਾਂ ਦੀ ਪੁੱਠੀ ਹੋਈ ਆ, ਉਹਨਾਂ ਦਾ ਘਰ ਦਾ ਮੂੰਹ ਦੂਜੇ ਪਾਸੇ ਹੋ ਗਿਆ ਕਿਰਾਂ, ਤਾਂ ਆਪਾਂ ਉਹਨਾਂ ਨੂੰ ਕ੍ਰਿਟੀਸਾਈਜ਼ ਨਾ ਕਰਿਆ ਕਰੀਏ। ਆਪਾਂ ਜੇ ਕਿਸੇ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਹਰ ਗੱਲ 'ਚ ਹਰ ਮਸਲੇ 'ਤੇ ਸਾਰਿਆਂ ਦਾ ਬੋਲਣਾ ਜ਼ਰੂਰੀ ਨਹੀਂ ਹੁੰਦਾ, ਤਾਂ ਆਪਾਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਪੀੜ ਨੂੰ ਮਹਿਸੂਸ ਕਰਕੇ ਚੁੱਪ ਕਰ ਜਿਆ ਕਰੀਏ। ਮੈਨੂੰ ਨਹੀਂ ਲੱਗਦਾ ਵੀ ਸਾਨੂੰ ਉਸ ਪਰਿਵਾਰ ਨੂੰ ਕ੍ਰਿਟੀਸਾਈਜ਼ ਕਰਨ ਦਾ ਹੱਕ ਆ।
ਜਿਹੜੀ ਇਹਨਾਂ ਦੀ ਬੁੱਕ ਹੈ ਹੈਲੋ ਮੈਂ ਪਾਕਿਸਤਾਨ ਤੋਂ ਬੋਲਦਾ ਜਾਂ ਲਾਹੌਰ ਤੋਂ ਬੋਲਦਾ, ਉਹਦੇ ਬਾਰੇ ਬਾਈ ਤੁਹਾਨੂੰ ਆਪ ਹੀ ਦੱਸਣਗੇ।
ਗੱਲ ਸ਼ੁਰੂ ਤੋਂ ਤੋਰ ਲਈਏ ਨਾ ਵੀ ਮੇਰਾ ਕਿਤਾਬਾਂ ਲਿਖਣਾ ਕੰਮ ਨਹੀਂ ਸੀਗਾ, ਕਿਉਂਕਿ ਮੈਂ ਤਾਂ ਗੀਤ ਲਿਖਦਾ ਸੀ, ਫਿਲਮਾਂ ਲਿਖਦਾ ਸੀ। ਤਾਂ ਮੇਰਾ ਮਨ ਹੋਇਆ ਉੱਥੇ ਜਾ ਕੇ ਆਇਆ ਤਾਂ ਵੀ ਯਾਰ ਇਹ ਉਦੋਂ ਹੀ ਮੈਂ ਸੋਚ ਲਿਆ ਵੀ ਇਹ ਲਿਖੀਏ ਕਿਤਾਬ, ਹੈ ਨਾ। ਕਿਤਾਬ ਲਿਖ ਲਈ ਤਾਂ ਕਿਤਾਬ ਅਸੀਂ 1000 ਕੁ ਛਾਪੀ ਸੀਗੀ ਵੀ ਇਹਦੇ ਚੋਂ 500-700 ਕਿਤਾਬ ਲੋਕ ਲੈ ਲੈਣਗੇ, ਜਾਂ ਕਿਉਂਕਿ ਪਿਛਲਾ ਜਿਹੜਾ ਰੂਟੀਨ ਸੀ ਉਹ ਇਹੀ ਸੀ, ਜਦੋਂ ਸਾਰਿਆਂ ਨੂੰ ਪੁੱਛਿਆ ਸੀ ਵੀ ਕਿਤਾਬ ਕੋਈ ਲੈਂਦਾ ਨਹੀਂ, ਕਿਤਾਬ ਕੋਈ ਪੜ੍ਹਦਾ ਨਹੀਂ, ਹੈ ਨਾ, ਇਹਦੇ 'ਚ ਲੋਕਾਂ ਦਾ ਰੁਝਾਨ ਹੈ ਨਹੀਂ, ਬਹੁਤ ਮਾੜਾ ਹਾਲ ਹੈ।
ਠੀਕ ਹੈ ਜੀ।
ਤਾਂ ਉਵੇਂ ਹੀ ਅਸੀਂ ਸੋਚਿਆ ਵੀ ਚਲੋ 500-700 ਵੱਧ ਤੋਂ ਵੱਧ ਲੋਕ ਲੈ ਲੈਣਗੇ, 500-400 ਰੱਖ ਲਾਂਗੇ ਘਰੇ, ਜਿਵੇਂ ਇੱਕ ਦੂਜੇ ਨੂੰ ਦੇ ਕੇ ਉਹ ਫੋਟੋ ਜਿਹੀ ਖਿਚਾਉਂਦੇ ਨੇ ਸਾਰੇ, ਉਹ ਆਪਣਾ ਚੱਲੀ ਜਾਊਗਾ।
ਜੀ।
ਪਰ ਕਿਤਾਬ ਨੂੰ ਜਿਹੜਾ ਹੁੰਗਾਰਾ ਉਹ ਅਨਐਕਸਪੈਕਟਡ ਮਿਲਿਆ, ਜਾਣੀ ਕਿ ਕਿਤੇ ਵੀ ਸੋਚ ਨਹੀਂ ਸੀ ਉਹ। ਇੱਕ ਤਾਂ ਹੁੰਦਾ ਨਾ ਵੀ ਮੈਨੂੰ ਇੰਨਾ ਕੁ ਤਾਂ ਪਤਾ ਸੀ, ਕੁਝ ਵੀ ਨਹੀਂ ਪਤਾ ਸੀ। ਤਾਂ ਪਹਿਲੇ 8 ਦਿਨਾਂ ਆਪਣੇ 18 ਕੁ ਦਿਨਾਂ ਦੇ ਵਿੱਚ 12 ਨੂੰ ਇਹ ਪਹਿਲੀ ਛਪਾਈ ਹੁੰਦੀ ਹੈ ਤੇ 30 ਤੱਕ ਇਹ 11,000 ਕਾਪੀ ਛਪ ਜਾਂਦੀ ਹੈ, 10,000 ਕਾਪੀ। ਤਾਂ ਧੜਾ ਧੜ ਕਿਤਾਬ ਚਲੀ ਗਈ ਲੋਕਾਂ 'ਚ। ਉਦੋਂ ਬਾਅਦ ਲਗਾਤਾਰ ਹੁਣ ਛਪ ਰਹੀ ਹੈ, ਹੁਣ ਆਪਾਂ 8ਵੇਂ ਐਡੀਸ਼ਨ 'ਤੇ ਆ ਗਏ ਹਾਂ, 15,000 ਕਾਪੀ ਛਪ ਗਈ ਆ। ਨਾਲ ਦੀ ਨਾਲ ਉਰਦੂ 'ਚ ਜਿਹੜੀ ਛਾਪੀ ਸੀ ਉਹ ਦੁਬਾਰੇ ਛਪ ਰਹੀ ਆ ਨਾ, ਸ਼ਾਹਮੁਖੀ 'ਚ, ਉਹ ਪਾਕਿਸਤਾਨ ਵਾਲੇ ਪਾਸੇ ਚੱਲ ਰਹੀ ਆ।
ਹੂੰ ਹੂੰ
ਤਾਂ ਇਹ ਸਾਰਾ ਕੁਝ ਜਦੋਂ ਕਿਤਾਬ ਨਾਲ ਵਾਪਰਿਆ, ਮੈਸੇਜ ਫੋਨ ਬਹੁਤ ਆਏ, ਨਵੇਂ ਸਰੋਤੇ ਔਰ ਨਵੇਂ ਪਾਠਕ ਬਹੁਤ ਜੁੜੇ, ਜਿਨ੍ਹਾਂ ਨੇ ਕਿਹਾ ਬਾਈ ਅਸੀਂ ਕਦੇ ਨਹੀਂ ਪੜ੍ਹਿਆ, ਹੁਣ ਹੀ ਕਿਤਾਬ ਪੜ੍ਹਨੀ ਸ਼ੁਰੂ ਕੀਤੀ। ਤਾਂ ਮੈਨੂੰ ਲੱਗਿਆ ਜੇ ਕਿ ਇਸ ਕਿਤਾਬ ਨੇ ਇੱਕ ਚੰਗਾ ਬਿਹਤਰ ਕਾਰਜ ਕਰ ਲਿਆ ਲੋਕਾਂ ਨੂੰ ਜੋੜਨ ਦਾ, ਤਾਂ ਕਿਉਂ ਨਾ ਆਪਾਂ ਇਹਨੂੰ ਹੋਰ ਜਾਣੀ ਕਿ ਇੱਕ ਅਗਲੇ ਲੈਵਲ 'ਤੇ ਲਿਜਾਣ ਦੀ ਕੋਸ਼ਿਸ਼ ਕਰੀਏ ਵੀ ਜਿਹਦੇ ਨਾਲ ਹੋਰ ਪਿਛਲੇ ਲਿਖਾਰੀਆਂ ਦਾ ਵੀ ਹੌਸਲਾ ਵਧੇ ਅਤੇ ਲੋਕਾਂ ਦਾ ਇੱਕ ਰੁਝਾਨ ਵਧੇ ਕਿਤਾਬਾਂ ਵੱਲ, ਅਤੇ ਕਿਤਾਬਾਂ ਵਾਲਿਆਂ ਨੂੰ ਇੱਕ ਜਿਹੜਾ ਸਾਡੇ ਮਾਲਵੇ 'ਚ ਕਹਿੰਦੇ ਊਈਂ ਵੀ ਇਹਨੂੰ ਊਈਂ ਸਮਝਦੇ ਸੀ ਜਿਹੜਾ ਕਿਤਾਬ ਨੂੰ ਜਾਂ ਇਹਨਾਂ ਦੇ ਲੇਖਕਾਂ ਨੂੰ, ਉਹ ਥੋੜ੍ਹਾ ਜਿਹਾ ਆਪਾਂ ਇਸ ਲੈਵਲ ਨੂੰ ਹਟਾਈਏ।
ਜੀ।
ਤਾਂ ਮੈਂ
ਪਾਕਿਸਤਾਨ ਵਿੱਚ ਵੀ ਕਿਤਾਬ ਛਪ ਰਹੀ ਹੈ, ਹਨਾ ਜੀ?
ਹਾਂਜੀ,
ਤਾਂ ਉਧਰੋਂ ਕੋਈ ਸੁਨੇਹਾ ਆਇਆ, ਕੋਈ ਤੁਹਾਨੂੰ ਰਿਸਪੌਂਸ ਕੀ ਆਇਆ, ਕਿਸ ਤਰ੍ਹਾਂ ਦੇ ਮੈਸੇਜ ਆਏ?
ਬਹੁਤ ਜ਼ਿਆਦਾ ਉੱਧਰਲਾ ਮੀਡੀਆ ਲਿਖ ਰਿਹਾ ਕਿਤਾਬ ਬਾਰੇ ਬਹੁਤ ਬਿਹਤਰ, ਅਤੇ ਪਹਿਲੀ ਵਾਰ ਉਹਦੇ ਵਾਸਤੇ ਅਸੀਂ 500 ਕਿਤਾਬ ਪਾਕਿਸਤਾਨ ਵਾਸਤੇ ਛਾਪੀ ਸੀਗੀ, ਤਾਂ ਹੁਣ ਲਗਾਤਾਰ ਦੁਬਾਰੇ ਲਾਹੌਰ ਛਪਾਈ, ਹੁਣ ਲਾਹੌਰ ਤੋਂ ਛਾਪ ਰਹੇ ਨੇ, ਨਾਸਰ ਹੁਣੀ ਛਾਪ ਰਹੇ ਨੇ, ਤਾਂ ਲਗਾਤਾਰ ਉੱਥੇ ਵੀ ਛਪ ਰਹੀ ਹੈ।
ਹੂੰ ਹੂੰ
ਜਿਵੇਂ ਆਪਣੇ ਤਾਂ ਬਹੁਤ ਜ਼ਿਆਦਾ ਜਿਵੇਂ ਕਹਿ ਦਈਏ ਗਿਣਤੀ 14-15 ਹਜ਼ਾਰ ਚਲੀ ਗਈ ਹੈ, ਉੱਥੇ ਇੰਨੀ ਨਹੀਂ, ਪਰ ਲਗਾਤਾਰ ਚੱਲ ਰਹੀ ਹੈ ਉੱਥੇ। ਪਰ ਹਿੰਦੀ ਵਾਲੇ ਮੈਸੇਜ ਬਹੁਤ ਸੀ, ਤਾਂ ਹੁਣ ਨਵੀਂ ਗੱਲ ਇਹ ਹੈ ਵੀ ਹਿੰਦੀ 'ਚ ਜਿਹੜੀ ਹੈ ਇਹ ਅਗਲੇ 10 ਕੁ ਦਿਨਾਂ ਦੇ ਵਿੱਚ ਆ ਜਾਊਗੀ ਛਪ ਕੇ।
ਜੀ, ਤੇ ਤੁਹਾਨੂੰ ਬਹੁਤ ਬਹੁਤ ਜੀ ਸ਼ੁਭਕਾਮਨਾਵਾਂ ਤੇ ਤੁਹਾਡੀ ਜਿਹੜੀ ਕਿਤਾਬ ਹੈ ਹੋਰ ਵੀ ਲੋਕ ਪੜ੍ਹਨ, ਇਹ ਤੋਂ ਵੱਧ ਪੜ੍ਹਨ।
Thank you, thank you ਬਾਈ,
ਤੇ ਤੁਸੀਂ ਆਏ, ਸਾਨੂੰ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਧੰਨਵਾਦ। Thank you by, thank you ਜੀ।